ਸਭ ਤੋਂ ਪਹਿਲਾਂ ਕਹਿਣਾ, ਮਾਤਾ ਸਟੀਲ ਵਾਲੇ ਗਲਾਸ 'ਚ ਨਹੀਂ ਪਾਉਣੀ ਚਾਹ, ਚਾਹ ਪਾਉਣੀ ਕੱਪ ਵਾਲੇ 'ਚ, ਜਿੱਥੇ ਸਨੈਪ ਪਾਉਣੀ ਪਹਿਲਾਂ ਮਾਝੇ ਵਾਲੇ ਨੇ। ਭਾਵੇਂ ਖਾਣਾ ਕੁਝ ਨਹੀਂ ਆ, ਭਾਵੇਂ ਕੁਝ ਨਹੀਂ ਆ, ਸਨੈਪ ਪਹਿਲਾਂ ਪੈਣੀ ਕੱਚ ਵਾਲੇ ਭਾਂਡੇ 'ਚ। ਨੇ ਘਰ ਦੇ ਵਿੱਚ ਗਲਾਸ ਘੱਟ ਹੋਣਗੇ, ਕੱਪ ਜ਼ਿਆਦੇ ਹੋਣਗੇ। ਵੰਨ ਸਵੰਨੇ ਕੱਪ ਮਿਲਣਗੇ ਤੁਹਾਨੂੰ, ਵੰਨ ਸਵੰਨੇ, ਹਰ ਰੰਗ ਦਾ ਕੱਪ ਲੈ ਕੇ ਰੱਖਿਆ ਵਾ।
ਅੱਛਾ।
ਜਦੋਂ ਦੀ ਹੋਸ਼ ਸਾਂਭੀ ਮਾਝੇ ਵਾਲਿਆਂ ਨੇ।
ਹਾਂ। ਤੁਸੀਂ ਤਾਂ ਮੈਨੂੰ ਥੋੜੇ ਏਜਡ ਲੱਗਦੇ ਹੋ, ਬਾਈ ਨਵਾਂ?
ਉਹ ਭਰਾਵਾ, ਮੈਂ ਸਾਰਿਆਂ ਤੋਂ ਛੋਟਾ ਹਾਂ।
ਹੈਂ?
ਆਹੋ।
ਬਾਈ ਸਭ ਤੋਂ ਛੋਟਾ ਜੇ?
ਆਹ ਮੇਰੇ ਤੋਂ 4 ਸਾਲ ਵੱਡਾ।
ਹੈ ਬਾਈ ਜੀ? ਯਾਰ ਇਹ ਛੋਟਾ ਜਿਹਾ ਲੱਗਣ ਡਿਆ ਮੈਨੂੰ। ਬਾਈ ਕੀ ਪੜ੍ਹਦੇ ਜੇ ਬਾਈ?
ਮੈਂ ਬਾਬਾ ਬੀਏ ਕਰਨ ਆ।
ਬੀਏ ਕਰਨ ਡੇ ਜੇ? ਕਿੱਥੇ ਕਰਨ ਡੇ?
ਕਾਲਜ।
ਕਿਹੜੇ ਕਾਲਜ?
ਆ ਖਾਲਸਾ ਕਾਲਜ।
ਖਾਲਸਾ ਕਾਲਜ ਚ ਕਿਹੜਾ ਸਰ ਮੈਡਮ ਘੈਂਟ ਲੱਗਦਾ ਜੀ?
ਬੁੱਢੀ ਕਹਿਣ ਲੱਗਦੀ ਬਾਬਾ ਜੀ, ਸਰਾਂ ਸਰਾਂ ਦਾ ਧਿਆਨ ਘੱਟ ਹੀ ਦੇਈਦਾ।
ਅੱਛਾ।
ਨਾਲ ਪੜ੍ਹਦੀ ਕੁੜੀ ਪੂਜਾ।
ਹੈ।
ਬਾ ਉਹਦੇ ਫੈਨ ਹੋਏ ਹੋਏ ਆ।
ਮੁੰਡੇ ਨੂੰ ਪਿਆਰ ਨਾਲ ਮਿਰਜ਼ਾ ਕਹਿੰਦੇ ਆ, ਮਿਰਜ਼ਾ ਨਾਂ ਆ।
ਕਿਤੇ ਮਿਰਜ਼ਾ ਵੱਢਿਆ ਨਾ ਨਾ ਜਾਵੇ ਅੱਜ ਕੱਲ।
ਕਿਸੇ ਕਿਸੇ ਨੂੰ ਪਤਾ ਆ।
ਮਿਰਜ਼ਾ ਅੱਜ ਕੱਲ ਵੱਢਿਆ ਨਾ ਨਾ ਜਾਵੇ ਕਿਤੇ।
ਨਹੀਂ ਨਹੀਂ, ਹੁਣ ਨਹੀਂ ਵੱਢਿਆ ਜਾਂਦਾ ਮਿਰਜ਼ਾ।
ਬਰਸਟ ਮਾਰਾਂਗੇ ਸਿਰ 'ਚ, ਵੱਢਿਆ ਕਿੱਥੋਂ ਜਾਣਾ? ਉਹ ਹੋਰ ਹੀ ਵੱਡੇ ਵੱਡੇ ਗਏ ਆ। ਨਾਚੇਗਾ ਤਾਂ ਮੈਂ ਕਿੱਥੇ ਡਾਂਗ ਸੋਟਾ ਰਹਿ ਗਿਆ ਅਗਰ।
ਹੁਣ ਨਹੀਂ ਮਿਰਜ਼ਾ ਦਾ ਉਹਦਾ ਡੱਬ ਨਾ ਲਾਇਆ।
ਮਾਰਦਾ ਲਾਇਆ ਹੁੰਦਾ ਆ।
ਚੰਗਿਆਂ ਕੰਮਾਂ ਵੱਲ ਵੀ ਜਾਣਾ, ਲੜਾਈ ਲੜੂਈ ਨਹੀਂ ਕਰਨੀ ਜੇ।
ਨਹੀਂ ਚਾਹੀਦਾ ਬਾਬਾ ਜੀ।
ਕਿੰਨਾ ਕੁ ਪਿਆਰ ਕਰਦੇ ਜੇ?
ਬਾਬਾ ਜੀ ਦੱਸਿਆ ਨਹੀਂ ਜਾ ਸਕਦਾ ਜੀ, ਦਿਲਾਂ ਵੀ ਕਰਦੇ ਆ। ਮੈਂ ਨਾ ਧੁਰ ਤੱਕ ਤਾਰਾਂ ਹੀ ਜੁੜੀਆਂ ਜੀ, ਤਾਰਾਂ ਜੁੜੀਆਂ ਮੈਂ ਪਾਤਸ਼ਾਹ ਧੁਰ ਤੱਕ।
ਹੈਂ?
ਮੈਂ ਇਸ਼ਕ ਕਰਨ ਤੋਂ ਨਹੀਂ ਡਰਦੀ, ਮੈਂ ਹੀਰ ਬਣਨ ਤੋਂ ਡਰਦੀ ਹਾਂ। ਤੂੰ ਖੁਦਾ ਦਾ ਦਰਜਾ ਦੇਵੇਂਗਾ ਮੈਨੂੰ, ਮੈਂ ਪੀਰ ਬਣਨ ਤੋਂ ਡਰਦੀ ਹਾਂ। ਭਾਰਤ ਪਾਕਿਸਤਾਨ ਬਣਾਵੀਂ ਜੀ ਸਦਕੇ, ਮੈਂ ਕਸ਼ਮੀਰ ਬਣਨ ਤੋਂ ਡਰਦੀ ਹਾਂ। ਹਵਾ ਧੁੱਪ ਪਾਣੀ ਬੱਦਲ, ਕਿ ਹਵਾ ਧੁੱਪ ਪਾਣੀ ਬੱਦਲ ਬਣ ਜਾਂਗੀ ਜੀ ਸਦਕੇ, ਮੈਂ ਜੰਜੀਰ ਬਣਨ ਤੋਂ ਡਰਦੀ ਹਾਂ, ਮੈਂ ਜੰਜੀਰ ਬਣਨ ਤੋਂ ਡਰਦੀ ਹਾਂ।
ਕਿਆ ਬਾਤ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Daak 5 ਤੇ Out Route Gedi ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਅਜੇ ਬਿੱਲਾ ਲੈ ਕੇ ਹਾਜ਼ਰ ਹਾਂ ਨਵਾਂ ਸ਼ੋਅ Out Route Gedi ਦਾ। ਕਹਿੰਦੇ ਘੁੰਮ ਕੇ ਮੈਂ ਦੇਖ ਆਇਆ ਦੁਨੀਆ ਇਹ ਸਾਰੀ, ਸ਼ਹਿਰ ਅੰਮ੍ਰਿਤਸਰ ਦੀ ਕੋਈ ਰੀਸ ਨਹੀਂ। ਸ਼ਹਿਰ ਅੰਮ੍ਰਿਤਸਰ ਦੇ ਗੇੜੀ ਲਾਉਣ ਆਇਆ, ਬਾਈ ਹੋਰੀ ਮਿਲੇ ਨੇ, ਪਹਿਲਾਂ ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਤੋਂ ਹੀ। ਬਾਈ ਕਿੱਦਾਂ, ਠੀਕ ਹੋ?
ਹਾਂਜੀ ਹਾਂਜੀ ਭਾਜੀ, ਵਧੀਆ।
ਬਾਈ ਸ਼ਹਿਰ ਅੰਮ੍ਰਿਤਸਰ ਦੀ ਜਿੱਦਾਂ ਮੈਂ ਗੱਲ ਕੀਤੀ, ਅੰਮ੍ਰਿਤਸਰ ਦੇ ਬਾਰੇ ਥੋੜਾ ਜਿਹਾ ਦੱਸੋ ਪਹਿਲਾਂ ਤੇ।
ਅੰਮ੍ਰਿਤਸਰ ਅੰਮ੍ਰਿਤਸਰ ਹੈ ਜੀ।
ਕਿੰਨਾ ਕੁ ਸ਼ਾਹੀ ਸ਼ਹਿਰ ਆਈ ਇਹ ਦੱਸੋ ਤੁਸੀਂ।
ਸ਼ਾਹੀ ਸ਼ਹਿਰ ਭਾਜੀ, ਬਹੁਤ ਵਧੀਆ ਸ਼ਹਿਰ ਹੈ ਤੁਹਾਡਾ।
ਅੱਛਾ, ਸ਼ਹਿਰ ਦੀਆਂ ਕੋਈ ਪੰਜ ਖਾਸੀਅਤਾਂ?
ਪੰਜ ਖਾਸੀਅਤ ਦੱਸੋ, ਪੰਜ ਖਾਸੀਅਤਾਂ ਦੱਸ।
ਕਿੱਥੇ ਕਿੱਥੇ ਘੁੰਮ ਸਕਦੇ ਆ ਅੰਮ੍ਰਿਤਸਰ ਦੇ ਵਿੱਚ, ਏਦਾਂ ਦੱਸ ਦਿਓ।
ਅੰਮ੍ਰਿਤਸਰ ਦਾ ਰਣਜੀਤ ਐਵਨਿਊ ਘੁੰਮ ਲਓ ਤੁਸੀਂ, ਮਾਡਲ ਟਾਊਨ ਘੁੰਮ ਲਓ, ਸ਼ਹਿਰ ਹੋਰ ਕਿੱਥੇ ਘੁੰਮਣਾ?
ਆਪਣਾ ਗੋਲਡਨ ਟੈਂਪਲ ਹੋ ਗਿਆ ਇੱਥੇ, ਜੂਟੀ ਮਾਰਕੀਟ ਹੈਗੀ।
ਦਰਬਾਰ ਸਾਹਿਬ ਹੋ ਗਿਆ।
ਹਾਂਜੀ, ਬਹੁਤ ਬਹੁਤ ਜਗ੍ਹਾ ਹੈਗੀ ਵਧੀਆ ਵਧੀਆ ਘੁੰਮਣ ਵਾਲੀਆਂ ਇੱਥੇ।
ਘੁੰਮਣ ਵਾਲੀਆਂ।
ਹਾਂਜੀ, ਗੁਰੂਆਂ ਪੀਰਾਂ।
ਕਿੱਥੇ ਪੜ੍ਹਦੇ ਜੇ ਬਾਈ?
ਮੈਂ ਖਾਲਸਾ ਕਾਲਜ।
ਖਾਲਸਾ। ਤੁਸੀਂ ਬਾਈ?
ਅਸੀਂ ਵੀ ਜੋਬ ਵਾਲੇ ਬੰਦੇ ਆ।
ਅੱਛਾ, ਆ ਬਾਈ ਦੇ ਖੜਨ ਦੇ ਸਟਾਈਲ ਤੋਂ ਹੀ ਪਤਾ ਲੱਗਦਾ, ਐਂ ਕਰਕੇ ਖੜਦੇ ਨਾ ਉਹ ਖਾਲਸਾ ਕਾਲਜ ਵਾਲੇ।
ਹਾਂਜੀ ਹਾਂਜੀ।
ਅੱਛਾ ਬਈ, ਖਾਲਸਾ ਕਾਲਜ ਦੀ ਥੋੜੀ ਜਿਹੀ ਕੋਈ ਕੁਆਲਿਟੀਜ਼ ਦੱਸ ਦਿਓ ਖਾਲਸਾ ਕਾਲਜ ਬਾਰੇ।
ਬਹੁਤ ਵਧੀਆ ਕਾਲਜ ਹੈ ਜੀ। ਹਾਂਜੀ।
ਖਾਲਸਾ ਕਾਲਜ ਦੇ ਟੀਚਰਸ ਦਾ ਸੁਭਾਅ ਕਿਹੋ ਜਿਹਾ ਹੁੰਦਾ ਜੀ?
ਬਹੁਤ ਵਧੀਆ ਸੁਭਾਅ ਉਹਨਾਂ ਦਾ, ਬਹੁਤ ਨੇਚਰ ਬੜਾ ਸਾਫ਼ ਆ ਤੇ ਠੰਡੇ ਸੁਭਾਅ ਦੇ ਟੀਚਰ ਜਿੰਨੇ ਵੀ।
ਠੰਡੇ ਸੁਭਾਅ ਦੇ ਹੀ। ਅੰਮ੍ਰਿਤਸਰ ਦੇ ਵਿੱਚ ਬਈ ਖਾਣ ਪੀਣ ਦੇ ਡਿਸ਼ਿਸ ਬਹੁਤ ਜ਼ਿਆਦਾ ਹੁੰਦੀਆਂ ਨੇ, ਤੁਸੀਂ ਕੀ ਕੀ ਟਰਾਈ ਕੀਤਾ?
ਤੁਸੀਂ ਉਹ ਪਿੱਛੇ ਕੈਮਰਾ ਘੁਮਾ ਕੇ ਦੇਖ ਹੀ ਲਓ, ਸਭ ਕੁਝ ਤੁਹਾਨੂੰ ਵੇਖ ਹੀ ਆਣਾ, ਸਭ ਲੋਕੀ ਖਾਣ ਪੀਣ ਵਾਲੇ ਹੀ ਆ।
ਫੇਰ ਵੀ ਅੰਮ੍ਰਿਤਸਰ ਦੇ ਨਾਨ ਕੁਲਚੇ ਕਿੱਥੋਂ ਕਿੱਥੇ ਖਾ ਸਕਦੇ ਜੀ, ਦੱਸੋ?
ਇਹ ਤਾਂ ਕੁਲਚਾ ਇੱਥੇ ਬਹੁਤ ਫੇਮਸ ਆ ਅੰਮ੍ਰਿਤਸਰ ਦਾ। ਹਾਂਜੀ।
ਤੁਸੀਂ ਕਿੰਨੇ ਖਾ ਜਾਂਦੇ ਦਿਨ ਦੇ?
ਦਿਨ 'ਚ ਦੋ ਕੁ ਖਾ ਹੀ ਲਈਦੇ।
ਦੋ ਕੁ ਖਾ ਹੀ ਲੈਂਦੇ।
ਹਾਂਜੀ, ਬਾਕੀ ਸਿਹਤ ਵੇਖ ਕੇ ਲੱਗਦਾ ਨਹੀਂ ਦੋ ਖਾ ਸਕਾਂਗੇ।
ਦੇਖ, ਇੱਕੋ ਵਾਰ ਚ ਦੋ ਖਾ ਲੈਂਦੇ ਹੋ, ਇੱਕ ਇੱਕ ਦੋ ਟਾਈਮ?
ਨਾ ਨਾ, ਦੋ ਟਾਈਮ, ਦੋ, ਇੱਕ ਟਾਈਮ ਇੱਕ ਤੇ ਦੂਜਾ ਫਿਰ ਦੂਜੇ ਟਾਈਮ।
ਮੈਨੂੰ ਤੇ ਲੱਗਣ ਡਿਆ ਤੁਸੀਂ ਚਾਰ ਵੀ ਖਾ ਸਕਦੇ ਹੋ।
ਨਹੀਂ ਨਹੀਂ, ਇੰਨੇ ਕਿੱਥੇ ਖਾਦੇ ਨੇ।
ਅੱਛਾ, ਕੀ ਲੱਗਦੇ ਹੋ ਬਾਈ?
ਇਹ ਦੋਸਤ ਹੈ।
ਦੋਸਤ ਹੈ। ਤੁਸੀਂ ਬਾਈ?
ਹਾਂਜੀ, ਦੋਸਤ ਹੀ ਹੈ ਜੀ।
ਕੀ ਨਾਮ ਕੀ ਹੈ?
ਮਨਮੋਹਿਤ ਹੈ ਜੀ।
ਮਨਮੋਹਿਤ।
ਹਾਂਜੀ।
ਮਨਮੋਹ ਤੇ ਲੈਂਦੇ ਹੋਣੇ ਫਿਰ।
ਹਾਂਜੀ ਹਾਂਜੀ।
ਕੁੜੀਆਂ ਦੇ ਤੇ ਨਹੀਂ ਮੋਹੰਦੇ?
ਨਾ, ਕੁੜੀਆਂ ਤੋਂ ਦੂਰ ਹੀ ਰਹੀਦਾ ਜੀ।
ਹੈਂ, ਸਿੰਗਲ ਜੇ?
ਹਾਂਜੀ ਹਾਂਜੀ।
ਹਾਂ, ਤੁਸੀਂ ਬਾਈ?
ਹਾਂਜੀ, ਮੇਰਾ ਨਾਮ ਕਰਨਪ੍ਰੀਤ ਹੈ ਜੀ।
ਸਿੰਗਲ ਜੇ?
ਹਾਂਜੀ।
ਮੈਂ ਨਾਂ ਤੇ ਪੁੱਛਿਆ, ਮੈਂ ਕਿਹਾ ਕਿ ਸਿੰਗਲ ਡਬਲ ਵੀ ਪੁੱਛ ਲਾਂ।
ਸਿੰਗਲ ਹੈ ਜੀ।
ਅੱਛਾ,
ਕੰਮ ਹੀ ਸਿੰਗਲ ਵਾਲੇ, ਇਹਨਾਂ ਦੇ ਸਿੰਗਲ ਹੀ ਰਹਿਣਾ।
ਬਣੀ ਨਹੀਂ ਬਾਈ ਕੋਈ?
ਨਹੀਂ, ਉਹ ਸਟੋਰੀਆਂ ਲੰਮੀਆਂ ਪੈ ਜਾਂਦੀਆਂ ਬਾਅਦ ਚੋਂ।
ਅੱਛਾ।
ਹਾਂਜੀ।
ਅੱਛਾ ਬਾਈ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰੀ ਦੋਸਤੀ ਆ, ਤੁਸੀਂ ਕਿਹਾ ਸੀ ਮੈਂ ਸਪਰਿੰਗ ਰੋਲ ਬਾਈ ਨੂੰ ਆਪਣੇ ਹੱਥਾਂ ਨਾਲ ਖਵਾਉਣਾ, ਇਹ ਤੇ ਗਲਤ ਗੱਲ, ਕੈਮਰਾ ਦੇਖ ਕੇ ਸ਼ਰਮਾ ਗਏ ਤੁਸੀਂ।
ਉਹ ਹੁਣ ਮੁੱਕ ਗਈ ਪਲੇਟ 'ਚੋਂ।
ਨਾ ਨਾ, ਉਹ ਪਿਆ ਚੱਕ ਲਿਆਓ, ਇੱਕ ਵਾਰ ਤੁਹਾਡਾ ਸ਼ਾਟ ਲੈ ਲਾਂਗੇ ਸੋਹਣੇ ਆ।
ਨਹੀਂ, ਖਤਮ ਹੋ ਗਈ। ਨਹੀਂ ਜੀ।
ਅੱਛਾ ਬਾਈ, ਅੰਮ੍ਰਿਤਸਰ ਸ਼ਹਿਰ ਦੇ ਬਾਰੇ ਥੋੜਾ ਜਿਹਾ ਹੋਰ ਜਾਣੂ ਕਰਵਾਓ ਸਾਨੂੰ। ਜਿੱਦਾਂ ਮੈਂ ਦੇਖਦਾ ਵੀ ਇੱਥੇ ਸਾਰਿਆਂ ਦੇ ਪਹਿਲੇ ਅੱਖਰ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਲਿਖੇ ਹੋਏ ਨੇ, ਪੰਜਾਬੀ ਨਾਲ ਕਿੰਨਾ ਕੁ ਮੋਹ ਪਿਆਰ ਆ?
ਇਹ ਮਾਂ ਬੋਲੀ ਹੈ ਸਾਡੀ, ਜ਼ੁਬਾਨ ਦੀ ਪਹਿਲੀ ਭਾਸ਼ਾ ਪੰਜਾਬੀ ਹੈ ਸਾਡੀ, ਤੇ ਪੰਜਾਬੀ ਨੂੰ ਪਹਿਲ ਦਿੰਦੇ ਆਪਾਂ ਵੀ।
ਅੱਛਾ।
ਹਰ ਇੱਕ ਪੰਜਾਬੀ ਪੰਜਾਬੀ ਨੂੰ ਪਹਿਲ ਦਿੰਦਾ।
ਅੱਛਾ, ਤੁਹਾਡੇ ਯਾਰ ਇੱਕ ਕਰਨ ਡਿਆ, ਜਾਣ ਡਿਆ, ਸੌਣ ਡਿਆ ਵੀ ਐਵੇਂ ਵੀ ਹੁੰਦਾ ਨਾ, ਏਦਾਂ ਗੱਲ ਕਰੋ ਫਿਰ ਸਾਡੇ ਨਾਲ, ਸਾਨੂੰ ਵੀ ਸਿਖਾਓ ਥੋੜੀ ਅੰਮ੍ਰਿਤਸਰੀ ਭਾਸ਼ਾ।
ਹਾਂਜੀ।
ਕੀ ਕਹਿੰਦੇ ਇਹਨੂੰ, ਦੁਆਬੀ?
ਮਾਝੀ।
ਮਾਝੀ।
ਹਾਂਜੀ।
ਮਾਝੀ, ਮਾਝੀ। ਤੁਸੀਂ ਬਾਈ ਕਿੱਥੋਂ?
ਆਪਾਂ ਵੀ ਇੱਥੋਂ ਹੀ ਆ, ਛੇਹਰਟੇ ਤੋਂ ਆ ਜੀ।
ਛਿਆੜੇ ਤੋਂ।
ਹਾਂਜੀ।
ਗੱਲ ਕਰੋ ਫਿਰ, ਕੀ ਕਰਨ ਡੇ ਜੇ ਇੱਥੇ?
ਕੁਝ ਨਹੀਂ ਕਰਨ ਦੇ, ਵੈਸੇ ਬੈਠੇ ਹੋਏ ਆ।
ਬੈਠੇ ਜੇ? ਵਿਹਲੇ ਬੈਠੇ
ਬੈਠੇ ਹੋਏ ਆ।
ਵਿਹਲੇ ਖਲੋਤੇ ਆ, ਬਸ ਟਾਈਮ ਪਾਸ ਹੋਈ ਜਾਂਦਾ।
ਖਲੋਤੇ ਆ, Time pass.
ਹਾਂਜੀ।
ਜ਼ਿੰਦਗੀ ਦੇ ਵਿੱਚ ਕੀ ਕਰਨਾ ਬਾਈ ਅੱਗੇ?
ਕੁਛ ਨਹੀਂ, ਏਦਾਂ ਵਿਹਲੇ ਰਹਿਣਾ ਆਪਾਂ ਤੇ।
ਵਿਹਲੇ ਰਹਿਣਾ।
ਹਾਲੇ ਫਿਲਹਾਲ ਵਿਹਲੇ ਰਹਿਣਾ, ਖਾਣਾ ਪੀਣਾ ਬਸ ਵਿਹਲੇ ਰਹਿਣਾ।
ਆ ਬਸ ਖਾ
ਅੱਛਾ, ਤੁਸੀਂ ਬਾਈ?
ਲਿਆ, ਬਸ ਖਾ ਲਿਆ, ਪੀ ਲਿਆ ਤੇ ਸੌਂ ਲਿਆ।
ਘਰਦਿਆਂ ਤੋਂ ਕੁੱਟ ਕਿੰਨੇ ਕੁ ਪਈ ਬਈ?
ਕੁੱਟ ਪਈ ਆ ਤੇ ਇਸੇ ਕਰਕੇ ਤੇ ਇੱਥੇ ਖਲੋਤੇ ਆ ਗਏ।
ਜੇ ਨਾ ਪੈਂਦੀ ਤੇ ਘਰ ਨਾ ਬੈਠੇ ਹੋਈਏ।
ਅੱਛਾ, ਘਰੋਂ ਕੁੱਟ ਪੈਂਦੀ ਤਾਂ ਕਰਕੇ ਬਾਹਰ ਆ ਜਾਈਦਾ।
ਹਾਂਜੀ।
ਹਾਂ,
ਫਿਰ ਵੀ ਬਚਪਨ ਤੇ ਕੋਈ ਯਾਦ ਤਾਜ਼ਾ ਕਰੋ ਜਦੋਂ ਬਾਹਲੀ ਬਾਹਲੀ ਜ਼ਿਆਦਾ ਕੁੱਟ ਪਈ ਹੋਵੇ।
ਰੋਜ਼ ਹੀ ਪੈ ਜਾਂਦੀ ਆ, ਹੁਣ ਕਿਹੜੀ ਗੱਲ ਯਾਦ ਕਰਾਂਗੇ, ਸਾਨੂੰ ਤੇ ਰੋਜ਼ ਹੀ ਪੈ ਜਾਂਦੀ ਹੁੰਦੀ ਹੈ ਬਚਪਨ 'ਚ।
ਹੁਣ ਵੀ ਪੈਂਦੀ ਜੇ?
ਹਾਂ, ਹੁਣ ਵੀ ਕਦੀ ਕਦੀ ਪੈ ਹੀ ਜਾਂਦੀ ਜਦੋਂ ਜ਼ਿਆਦਾ ਗੁੱਸਾ ਕਰਾ ਦਈਦਾ ਘਰਦਿਆਂ ਨੂੰ।
ਅੱਛਾ, ਕਿਹੜੀ ਗੱਲ ਤੇ ਗੁੱਸਾ ਹੋ ਜਾਂਦੇ ਨੇ ਘਰ ਦੇ?
ਉਹ ਵਾਧੂ ਗੱਲਾਂ, ਹੁਣ ਤੁਹਾਨੂੰ ਕਿਹੜੀ ਕਿਹੜੀ ਦੱਸੀਏ।
ਮੈਨੂੰ ਤਾਂ ਐ ਕਹਿਣ ਲੱਗੇ ਸਾਰੀਆਂ ਗੱਲਾਂ ਤੇ ਹੀ ਹੋ ਜਾਂਦੇ ਯਾਰ, ਕੋਈ ਸਹੀ ਗੱਲ ਕਰਦੇ ਹੀ ਨਹੀਂ ਹੈਗੇ।
ਹਾਂ, ਜਦੋਂ ਉੱਠਣਾ ਸਵੇਰੇ 12 ਵਜੇ ਨਾਲ ਤਾਂ ਗੁੱਸਾ, ਰੋਟੀ ਥੋੜੀ ਲੇਟ ਖਾ ਲਈ ਤਾਂ ਗੁੱਸਾ, ਉੱਠੇ ਨਹੀਂ ਤਾਂ ਗੁੱਸਾ। ਉਹ ਗੁੱਸਾ ਹੋਣਾ ਤੇ ਗੱਲਾਂ ਵਾਧੂ ਹੋ ਜਾਂਦੀਆਂ ਤੇ।
ਬਈ ਬਚਪਨ ਦੀ ਯਾਦ ਤਾਜ਼ਾ ਕਰੋ, ਕਈ ਵਾਰੀ ਮਾਤਾ ਕੋਲੋਂ ਜਾਂ ਬਾਪੂ ਕੋਲੋਂ ਬਾਹਲੀ ਕੁੱਟ ਪਈ ਹੋਵੇ, ਦੱਸੋ ਫਿਰ।
ਨਹੀਂ, ਉੱਦਾਂ ਮੇਰੇ ਪੇਰੈਂਟਸ ਤੇ ਹੈਗੇ ਠੰਡੇ ਸੁਭਾਅ ਦੇ ਹੀ ਆ, ਛੇਤੀ ਉਹਨਾਂ ਕੁੱਟਿਆ ਨਹੀਂ ਮੈਨੂੰ ਕਦੇ ਵੀ।
ਤੁਹਾਨੂੰ ਕੁੱਟ ਹੀ ਨਹੀਂ ਪਈ?
ਨਹੀਂ, ਪੇਰੈਂਟਸ ਤੋਂ ਅੱਜ ਤੱਕ ਨਹੀਂ।
ਦੇਖ ਲਓ, ਸਾਊ ਮੁੰਡਾ।
ਉਹ ਤੁਹਾਡੇ ਸਾਹਮਣੇ ਬਣਨ ਆ ਨਾ, ਹੁਣ ਘਰੇ ਜਾਂਦੇ ਆਂਦੇ ਵੇਖਿਓ ਯਾਰ, ਕੀ ਪਤਾ ਬਾਪੂ ਨੇ ਪਹਿਲਾਂ ਚੱਪਲ ਲਾ ਕੇ ਨਹੀਂ ਰੱਖੀ ਹੋਣੀ।
ਹਾਂ ਹਾਂ। ਸੋ ਚੱਲ ਉੱਠ, ਤੈਨੂੰ ਮੈਂ ਦੱਸਦਾ ਅੱਜ।
ਹਾਂਜੀ।
ਅੱਛਾ ਬਈ, ਦਰਬਾਰ ਸਾਹਿਬ ਜਾਂਦੇ ਹੋ ਰੋਜ਼?
ਹਾਂਜੀ, ਡੇਲੀ ਨਹੀਂ ਜਾਈਦਾ, ਹਫਤੇ ਬਾਅਦ ਚੱਲ ਜਾਈਦਾ, ਸੰਡੇ ਤੇ ਸੰਡੇ।
ਅੱਛਾ ਅੱਛਾ। ਬਈ ਰੋਜ਼ ਇੱਥੇ ਸੈਲਾਨੀ ਆਉਂਦੇ ਨੇ, ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ, ਨਤਮਸਤਕ ਹੋਣ ਆਉਂਦੇ ਨੇ, ਕਿੱਦਾਂ ਦਾ ਲੱਗਦਾ ਫਿਰ ਉੱਦਾਂ ਦਾ ਵੀ ਸਾਡਾ ਸ਼ਹਿਰ ਇਹੋ ਜਿਹਾ ਜਿੱਥੇ ਸਾਰੇ ਆਉਂਦੇ ਨੇ, ਸਾਡੇ ਦਰਬਾਰ ਸਾਹਿਬ ਮੱਥਾ ਟੇਕ ਕੇ ਜਾਂਦੇ ਨੇ?
ਬਹੁਤ ਇੱਕ ਦਰਬਾਰ ਸਾਹਿਬ ਇਤਿਹਾਸਿਕ ਜਗ੍ਹਾ ਹੈ ਜੋ ਸਾਡੇ ਗੁਰੂਆਂ ਪੀਰਾਂ ਨੇ ਬਣਾਈ ਹੈ। ਹਾਂਜੀ, ਤੇ ਬਹੁਤ ਜ਼ਿਆਦਾ ਸੈਲਾਨੀ ਆਉਂਦੇ ਘੁੰਮਣ ਇੱਥੇ ਤੇ ਬਹੁਤ ਵਧੀਆ ਲੱਗਦਾ ਵੇਖ ਕੇ।
ਅੱਛਾ, ਪੱਗਾਂ ਵੀ ਸਾਂਭ ਕੇ ਰੱਖੀਆਂ ਬਈ, ਸੋਹਣੀਆਂ ਲੱਗਣ ਡੀਆਂ ਨੇ।
ਹਾਂਜੀ ਬਾਈ ਜੀ।
ਸਿੱਖੀ ਪਹਿਲਾਂ, ਸਿੱਖੀ ਪਹਿਲਾਂ।
ਸਿੱਖੀ। ਅੱਛਾ, ਉਹ ਹਾਂ ਬੁਲਾਓ, ਕਿੱਥੇ ਨੇ ਬਾਈ?
ਹੂੰ।
ਹਾਂਜੀ ਭਾਜੀ ਆਏ ਹੋਏ, ਭਾਈ ਦੇ ਨਾਲ ਗੱਲ ਕਰਦੇ ਆ। ਭਾਈ ਕੁੜਤਾ ਪਜਾਮਾ ਪਾਇਆ ਹੋਇਆ, ਕਿਵੇਂ ਠੀਕ ਠਾਕ ਜੇ?
ਹਾਂਜੀ ਭਾਈ, ਬਹੁਤ ਵਧੀਆ ਸਰ।
ਕਿੱਥੋਂ ਜੇ?
ਇੱਥੇ ਅੰਮ੍ਰਿਤਸਰ ਦੇ ਹੀ।
ਅੰਮ੍ਰਿਤਸਰ ਦੇ।
ਹਾਂਜੀ।
ਸੁਣਾਓ ਫਿਰ ਅੰਮ੍ਰਿਤਸਰ ਦੇ ਆ ਕੋਈ ਪੰਜ ਖਾਸੀਅਤਾਂ ਗਿਣਾਓ ਸਾਨੂੰ।
ਖਾਸੀਅਤ ਵੇਖਣ ਯੋਗ ਬਾਘਾ ਬਾਰਡਰ, ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਕਾਫੀ ਇੱਥੇ ਵੇਖਣ ਵਾਸਤੇ ਤੇ ਸਾਡਾ ਪਿੰਡ ਹੈਗਾ ਇੱਕ।
ਹਾਂਜੀ, ਠੀਕ ਹੈ।
ਹਾਂਜੀ।
ਗੋਲਡਨ ਟੈਂਪਲ ਨੂੰ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ, ਗੋਲਡਨ ਟੈਂਪਲ ਨਹੀਂ, ਹਰਿਮੰਦਰ ਸਾਹਿਬ ਕਿਹਾ ਕਰੋ ਤੁਸੀਂ ਸਾਰੇ ਜਣੇ।
ਹਾਂਜੀ, ਇਹ ਹਰਿਮੰਦਰ ਸਾਹਿਬ ਕਹਿ ਲਓ।
ਅੱਜ ਕੱਲ੍ਹ ਅੰਗਰੇਜ਼ੀ ਵੱਲ ਥੋੜੇ ਜ਼ਿਆਦਾ ਹੋ ਗਏ ਨਾ ਸਾਰੇ ਹੀ ਆਪਾਂ।
ਨਹੀਂ ਨਹੀਂ, ਵੈਸੇ ਮੂੰਹ ਤੇ ਚੜਿਆ ਪੰਜਾਬੀ, ਚਲੋ ਅੰਮ੍ਰਿਤਸਰ ਹੀ ਕਹਿ ਲਓ, ਗੋਲਡਨ ਟੈਂਪਲ ਮੂੰਹ ਤੇ ਚੜਿਆ ਨਾ ਜ਼ਿਆਦਾ, ਦਰਬਾਰ ਸਾਹਿਬ ਵੀ।
ਅੱਛਾ, ਸਿੱਖੀ ਕੋਈ ਸਿੱਖੀ ਸਾਂਭ ਕੇ ਰੱਖੀ ਤੁਸੀਂ ਸੋਹਣੀ ਆ।
ਹਾਂਜੀ। ਹਾਂਜੀ ਸਰ,
ਇੱਥੇ ਦੇ ਬੰਦਿਆਂ ਦੇ ਬਾਰੇ ਥੋੜਾ ਜਿਹਾ ਦੱਸੋ, ਕਿੱਦਾਂ ਦਾ ਸੁਭਾਅ ਸਾਰਿਆਂ ਦਾ?
ਬਹੁਤ ਵਧੀਆ ਜੀ ਸੁਭਾਅ, ਹਸਮੁਖ ਸੁਭਾਅ ਦੇ ਸਾਰੇ।
ਅੱਛਾ ਜੀ, ਖਾਣ ਪੀਣ ਦੇ ਬਾਰੇ ਥੋੜਾ ਜਿਹਾ ਦੱਸੋ।
ਹਾਂਜੀ। ਖਾਣ ਪੀਣ ਦੇ ਵਾਧੂ ਸ਼ੌਕੀਨ ਹੈ ਜੀ।
ਇੱਥੇ ਅੰਮ੍ਰਿਤਸਰ ਦੇ ਥਾਂ ਥਾਂ ਦੇ ਉੱਤੇ ਰੇਹੜੀਆਂ ਲੱਗੀਆਂ ਨੇ ਹੈ ਜੀ।
ਹਾਂਜੀ। ਹਾਂਜੀ। ਹਾਂਜੀ, ਥਾਂ ਥਾਂ 'ਤੇ ਰੇਹੜੀਆਂ ਬੜੀਆਂ।
ਤੁਸੀਂ ਕੀ ਕਰਦੇ ਜੇ?
ਮੈਂ ਜੀ ਕਾਰੋਬਾਰ ਮੇਰਾ ਮਿਲਕ ਬਦਾਮ ਦਾ।
ਅੱਛਾ, ਫਤਿਹ ਮਿਲਕ ਬਦਾਮ, ਇਹ ਕਿਹੜੇ ਰੋਡ ਤੇ ਆ ਦੱਸ ਦਿਓ ਤੁਸੀਂ।
ਹਾਂਜੀ। ਇਹ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਹੀ ਹੈ ਕਾਲਜ ਦੇ।
ਗੁਰੂ ਨਾਨਕ ਦੇਵ, ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ।
ਹਾਂਜੀ।
ਕੀ ਨਾਮ? ਫਤਿਹ ਮਿਲਕ ਬਦਾਮ।
ਹਾਂਜੀ ਸਰ।
ਸਾਡਾ ਸ਼ੋਅ ਦੇਖ ਲਿਓ ਆਊਟ ਰੂਟ ਗੇੜੀ ਤੁਸੀਂ ਡੀ Punjabi Daak 5 ਤੇ।
ਠੀਕ ਹੈ ਜੀ। ਓਕੇ ਜੀ।
ਇੱਕ ਵਾਰ ਸਾਰਿਆਂ ਨੂੰ ਕਹਿ ਦਿਓ ਜੀ ਤੁਸੀਂ ਵੀ ਸਾਡਾ ਸ਼ੋਅ ਦੇਖ ਲਓ ਸਾਰੇ ਜਣੇ,
ਕਿਹੜੇ? ਸਾਡਾ ਸ਼ੋਅ ਵੇਖ ਲਿਓ ਸਾਰੇ ਜਣੇ। ਕਿਹੜਾ?
Out route Gedi.
ਆਊਟਫੁੱਟ ਗੇੜੀ।
ਧੰਨਵਾਦ, Thank you.
ਧੰਨਵਾਦ।
ਆਓ ਜੀ ਅੱਗੇ ਚੱਲਦੇ। ਹਾਂਜੀ, ਇੱਥੇ ਅਸੀਂ ਪਹੁੰਚ ਚੁੱਕੇ ਹਾਂ। ਬਾਈ ਮਿਲੇ ਨੇ ਮੈਨੂੰ, ਬੜੇ ਸੋਹਣੇ ਸਰਦਾਰ ਜੀ ਮਿਲੇ ਨੇ। ਬਾਈ ਪਹਿਲਾਂ ਤੇ ਕੀ ਨਾਮ ਜੇ
ਮੇਰਾ ਨਾਮ ਵੀਰ ਬਿਕਰਮਜੀਤ ਸਿੰਘ।
ਤੇ ਤੁਹਾਡਾ ਜੀ?
ਗਗਨਦੀਪ ਸਿੰਘ।
ਪੱਗ ਬੜੀ ਸੋਹਣੀ ਬੰਨੀ ਆ ਬਾਈ, ਆਪ ਹੀ ਬੰਨਦੇ ਹੋ?
thank you ਵੀਰੇ। ਹਾਂਜੀ ਸਰ, ਕੰਮ ਵੀ ਪੱਗਾਂ ਦਾ ਆਪਣਾ ਹੀ ਆ।
ਅੱਛਾ,
ਪੱਗਾਂ ਬੰਨੀ ਦੀਆਂ ਸਾਡੇ ਪਿੰਡ ਦੇ ਅੰਦਰ।
ਕਿਹੜੀਆਂ ਕਿਹੜੀਆਂ ਪੱਗਾਂ ਬੰਨ ਲੈਂਦੇ ਹੋ ਬਾਈ?
ਜਿਹੜੀ ਸਰ ਕਹੋ।
ਤੇ ਸਿੱਖੀ ਸੰਭਾਲ ਕੇ ਸੋਹਣੀ ਰੱਖੀ ਆ ਬਾਈ ਤੁਸੀਂ।
Thank you, thank you sir.
ਦਰਬਾਰ ਇੱਥੋਂ ਹੀ ਬਾਈ, ਅੰਮ੍ਰਿਤਸਰ ਤੋਂ ਹੀ?
ਹਾਂਜੀ, ਅੰਮ੍ਰਿਤਸਰ ਤੋਂ ਲੋਕਲ।
ਅੱਛਾ, ਤੇ ਤੁਸੀਂ ਬਾਈ?
ਅਸੀਂ ਫਿਰ ਲੋਕਲ ਅੰਮ੍ਰਿਤਸਰ ਤੋਂ ਹੀ ਆ।
ਅੰਮ੍ਰਿਤਸਰ ਵਾਲਿਆਂ ਬਾਰੇ ਥੋੜਾ ਜਿਹਾ ਚਾਨਣਾ ਪਾਓ, ਅੰਮ੍ਰਿਤਸਰੀਏ ਕਿੱਦਾਂ ਦੇ ਹੁੰਦੇ ਜੇ?
ਅੰਮ੍ਰਿਤਸਰ ਦੇ ਤੁਹਾਨੂੰ ਪਤਾ ਹੀ ਸਰ, ਮਾਝੇ ਵਾਲੇ ਹੁੰਦੇ ਆ ਸਰ, ਤੁਹਾਨੂੰ ਪਤਾ ਹੀ ਹੈ।
ਹਾਂਜੀ,
ਮਾਝੇ ਦੇ ਮੀਆਂ।
ਗਜਵੇ ਹੁੰਦੇ ਸਾਰੇ, ਗਜਵੇ ਫੈਮ।
ਗਜਵੇ।
ਮਾਲ ਸ਼ਾਲ ਛਕਿਆ ਹੁੰਦਾ, ਤੁਰਦੇ ਫਿਰਦੇ ਰਹਿੰਦੇ ਆ। ਬਹਿੰਦੇ ਘੱਟ ਹੀ ਆ ਘਰੇ, ਭਾਵੇਂ ਗਾਲਾਂ ਮਿਲਦੀਆਂ ਰਹਿਣ, ਪਰ ਜਾਣਾ ਬਾਹਰ ਹੀ ਹੁੰਦਾ, ਭਾਵੇਂ ਮਾਰਕੀਟ ਹੋਵੇ, ਭਾਵੇਂ ਯੂਟੀ ਮਾਰਕੀਟ ਹੋਵੇ। ਘਰ ਤੇ ਬਹਿਣਾ ਨਹੀਂ ਨਾ। ਜਿੱਧਰ ਕਹਿ ਤਾ ਜੇ ਸਮਾਨ ਲੈਣ ਜਾਣਾ, ਪਹਿਲਾਂ ਯੂਟੀ ਮਾਰਕੀਟ ਹੋ ਕੇ ਆਉਣਾ, ਭਾਵੇਂ ਖਾਲਸਾ ਕਾਲਜ ਹੋ ਕੇ ਆਉਣਾ, ਭਾਵੇਂ ਤੇ ਯੂਨੀਵਰਸਿਟੀ ਹੋ ਕੇ ਆਉਣਾ, ਆਉਣਾ ਮਾਰਕੀਟ ਤੋਂ ਹੀ ਆ, ਭਾਵੇਂ 10 ਮਿੰਟ ਭਾਵੇਂ ਗਾਲਾਂ ਵੱਧ ਪੈਣ।
ਹਾਂਜੀ,
ਹੁਣ ਹੀ ਘਰੋਂ ਨਿਕਲੇ, ਮੈਂ ਕਿਹਾ ਮਾਤਾ ਸੈਰ ਕਰਨ ਜਾਣਾ, ਆਂਦੀ ਹੋਇਆ ਤੇ ਘਰੋਂ ਇਹ ਪਿੰਡ ਘਨਬਰ ਕਾਲੇ ਆ, ਉੱਥੋਂ ਸਿੱਧਾ ਇੱਧਰ ਨੂੰ ਆ ਕੇ ਵੇਖ ਲਓ ਖਾਣ ਪੀਣ।
ਹੁਣ ਜੇ ਮਾਤਾ ਨੂੰ ਪਤਾ ਲੱਗ ਗਿਆ ਫਿਰ?
ਉਹ ਜਾ ਕੇ ਸੌ ਜਾਣਾ ਆਪਾਂ ਹੁਣ ਜਾ ਕੇ ਥੱਲੇ।
ਨਹੀਂ, ਜੇ ਕਿ ਸਾਡੀ ਚੈਨਲ ਦੇਖ ਲਿਆ ਫਿਰ ਕੁੱਟ ਪਊ।
ਨਾ ਨਾ ਨਾ, ਕੁੱਟਣਾ ਨਹੀਂ ਗਏ ਨੇ, ਬਸ ਇਹ ਕਹਿਣਾ ਵੀ ਇੰਜੋਏ ਫੁੱਲ ਕਰਕੇ ਆਇਆ, ਬਹਾਨਾ ਕੁਝ ਲਾ ਗਿਆ, ਚੱਲ ਕਿਤੇ ਗਿਆ ਵਾ, ਦੱਸ ਕੇ ਤੂੰ ਕਿਤੇ ਜਾਂਦਾ, ਉਹਨਾਂ ਤੋਂ ਕਿਤੇ ਆ, ਬਸ ਇਹੋ ਹੀ ਆ ਬਸ ਘਰ ਦਾ ਤਾਂ।
ਅੱਛਾ, ਇੱਕ ਗਾਣਾ ਆਇਆ ਤੁਹਾਡੇ ਅੰਮ੍ਰਿਤਸਰੀਆਂ ਵਾਸਤੇ, ਕਹਿੰਦੇ ਅੰਮ੍ਰਿਤਸਰ ਦਾ ਗੇੜਾ ਲੱਗਦਾ ਕਿਸੇ ਖਾਸ ਵਜ੍ਹਾ ਕਰਕੇ।
ਸਹੀ ਗੱਲ, ਖਾਸ ਵਜ੍ਹਾ ਕਰਕੇ ਇਹ ਤੇ ਗੱਲ ਗਾਣਾ ਸਹੀ ਮੰਨਦੇ ਆ ਜੀ।
ਅੱਛਾ, ਸੁਣਾਓ ਫਿਰ ਕੋਈ ਅੰਮ੍ਰਿਤਸਰ ਦੀਆਂ ਪੰਜ ਖਾਸੀਅਤਾਂ ਦੱਸੋ ਸਾਨੂੰ।
ਮਾਝੇ ਵਾਲੇ ਦਾ ਗਾਣਾ ਖਾਸ ਹੀ ਤਾਂ ਤੁਹਾਡੇ ਸਾਹਮਣੇ ਆ, ਸਾਹਮਣੇ ਖਾਲਸਾ ਕਾਲਜ ਆ, ਯੂਟੀ ਮਾਰਕੀਟ ਹੋਈ, ਨਾਵਲਟੀ ਚੌਂਕ ਹੋਏ, ਰਣਜੀਤ ਐਵਨਿਊ ਮਾਰਕੀਟ ਹੋਈ, ਬਸ ਇਹੋ ਪੰਜ ਮਾਰਕੀਟ, ਰਾਣੀ ਕਾ ਬਾਗ ਹੋ ਗਿਆ, ਬਸ ਇਹੋ ਮਾਰਕੀਟ ਆ।
ਹੂੰ ਹੂੰ
ਇੱਥੇ ਤੁਹਾਨੂੰ ਮਾਝੇ ਵਾਲੇ ਦੇਖਣਗੇ ਬਸ, ਹੋਰ ਕੋਈ ਨਹੀਂ ਦੇਖੇਗਾ ਬੰਦਾ, ਸਾਰੇ ਮਾਝੇ ਵਾਲੇ।
ਅੱਛਾ, ਯਾਰ ਹੋ ਬਾਈ?
ਹਾਂਜੀ, ਯਾਰ ਆਪਣਾ ਜਿਗਰੀ ਯਾਰ ਆ, ਬਚਪਨ ਦਾ ਯਾਰ ਆ।
ਅੱਛਾ, ਵੱਡੇ ਕਿਹੜੇ ਨੇ?
ਹਾਂਜੀ।
ਵੱਡਾ ਤੁਸੀਂ ਹੋ ਇਹ ਬਾਈ ਨੇ?
ਨਹੀਂ, ਇਹ ਬਈ ਵੱਡਾ।
ਵੱਡੇ ਤੁਸੀਂ ਹੋ?
ਹਾਂਜੀ ਬਈ, ਆਪਣਾ ਵੱਡਾ ਭਰਾ ਕਹਿੰਦੇ ਇਹਨੂੰ ਆਪਾਂ।
ਭਰਾ ਕਹਿੰਦੇ।
ਹਾਂਜੀ।
ਕਦੇ ਕੁੱਟ ਪਈ ਹੋਵੇ ਸਭ ਤੋਂ ਪਹਿਲਾਂ ਆਉਂਦੇ ਨੇ ਫਿਰ?
ਮੈਂ ਨਾ ਜ਼ਰੂਰ ਹੁੰਦੇ ਆ ਜੀ, ਜਿੱਥੇ ਕਹੋ ਉੱਥੇ ਖੜਦੇ ਨੇ।
ਖੜਦੇ ਆਂਦੇ ਨੇ।
ਮੈਂ ਨਾ ਪੂਰਾ।
ਯਾਰੀ ਦੋਸਤੀ ਵਾਲੇ ਬਾਈ ਨੂੰ ਕੋਈ ਗਾਣਾ ਡੈਡੀਕੇਟ ਕਰਨਾ ਹੋਵੇ, ਕਿਹੜਾ ਕਰੋਗੇ?
ਗਾਣੇ ਸਾਰੇ ਹੀ ਆਪਣੇ ਆ
ਸਾਲੇ ਸਾਰੇ ਹੀ ਗਾਣੇ ਮੇਰੇ।
ਯਾਦ ਕੋਈ ਨਹੀਂ ਆਇਆ ਪਹਿਲਾਂ ਉਹਨਾਂ ਨੂੰ?
ਜਾਂ ਸਿਰਫ ਸਟੋਰੀ ਤੋਂ ਲਾਈ ਹੈ ਨਾ, ਸਿੱਧਾ ਪ੍ਰੇਮ ਢਿੱਲੋਂ ਹੁੰਦਾ ਉਸਤਾਦ ਜੀ, ਤੁਹਾਨੂੰ ਕਹੀਏ ਪ੍ਰੇਮ ਢਿੱਲੋਂ ਵੱਜਦਾ, ਸਿੱਧਾ ਪ੍ਰੇਮ ਢਿੱਲੋਂ, ਮਾਝੇ ਦੇ ਮਝੈਲ ਗਾਣੇ ਬਸ ਉਹਦੇ ਹੀ ਆ ਜੀ।
ਅੱਛਾ ਅੱਛਾ ਬਾਈ, ਯਾਰੀ ਦੋਸਤੀ ਦਾ ਕੋਈ ਕਿੱਸਾ ਸੁਣਾਓ, ਕਿਤੇ ਬਾਈ ਨੇ ਕਲੋਲ ਕੀਤੀ ਹੋਵੇ ਬੜੀ ਤਗੜੀ।
ਕਿੱਸਾ ਇਦਾਂ ਹੀ ਆ ਵੀ ਕਹਿਣਾ ਹੈ ਵੀ ਆਪਾਂ ਚੱਲੀਏ ਮਾੜਾ ਲਾਗੇ ਜਾਣਾ ਵਾ, ਇਹ ਦਰਬਾਰ ਸਾਹਿਬ ਤੋਂ ਘੱਟ ਨਾ ਆਉਣਾ ਨਹੀਂ ਵਾਪਸ ਇਹਨਾਂ ਨੇ, ਉੱਥੇ ਤੱਕ ਖੜਨਾ ਹੀ ਖੜਨਾ, ਭਾਵੇਂ ਘਰੋਂ ਫੋਨ 50 ਆਏ ਨਾ, ਫੋਨ ਕੱਟੀ ਜਾਣਾ ਜੋ ਮਰਜ਼ੀ, ਚੁੱਕਣਾ ਨਹੀਂ ਹੈ। ਪਤਾ ਵੀ ਗਾਲਾਂ ਪੈਣਗੀਆਂ ਤੇ ਆਵਾਜ਼ ਚੱਲਣੀ ਇਹਨਾਂ ਨੂੰ ਵੀ ਘਰੋਂ ਗਾਲਾਂ ਪੈਣਗੀਆਂ। ਇਹੋ ਮੁੱਦਾ ਸਵੇਰੇ ਚੱਲਣਾ, ਹਾਂ ਤੈਨੂੰ ਤਾਂ ਸਵੇਰੇ ਗਾਲਾਂ ਪਈਆਂ ਆਈ, ਤੂੰ ਘਰੋਂ ਆਂਦਾ ਵੀ ਆਪਾਂ ਇੱਧਰ ਘੁੰਮ ਕੇ ਆਉਂਦੇ, ਇੱਧਰੋਂ ਘੁੰਮ ਕੇ ਆਉਂਦੇ, ਬਸ ਗਾਲਾਂ ਤਾਂ ਪੱਕੀਆਂ ਪੈਣਗੀਆਂ ਪੈਣਗੀਆਂ ਸਾਜੀ ਘਰੋਂ।
ਰੋਜ਼ ਪੈਂਦੀਆਂ ਰਹਿੰਦੀਆਂ ਨੇ।
ਮੈਂ ਨਾ ਜ਼ਰੂਰ ਜ਼ਰੂਰ ਕੇ ਰੋਏ ਡੇਲੀ ਕੰਮ ਹੀ ਇਹੀ।
ਰੋਜ਼ ਪੈਂਦੀਆਂ, ਰੋਜ਼ ਪੈਂਦੀਆਂ। ਆਹ ਪੂਰਾ 8ਵਾਂ ਮਹੀਨਾ ਮੈਨੂੰ ਬਾਹਰ ਰੋਟੀ ਪਾਣੀ ਖਾਂਦੇ ਨੂੰ, ਘਰੋਂ ਨਹੀਂ ਖਾਣੀ, ਪੂਰਾ 8 ਮਹੀਨੇ ਹੋ ਗਏ ਆ।
ਹਾਂ, ਅੱਛਾ।
4 ਬੰਦੇ ਆਪਣੇ ਹੈਗੇ, ਉਹ ਬਾਹਰ ਚਲੇ ਗਏ, ਠੀਕ ਹੈ ਜੀ, ਝਗੜਾ ਵਗੈਰਾ ਹੋਇਆ ਮਾੜਾ ਮੋਟਾ, ਚਲੇ ਗਏ ਬਾਹਰ, ਤੇ ਉਹਨਾਂ ਕਰਕੇ ਹੁਣ ਆਪਾਂ ਇਹ ਵੀਰ ਭਰਾ ਆਪਣੇ ਨਾਲ ਆਉਂਦੇ ਆ।
ਹੂੰ ਹੂੰ
ਬਸ ਆਹ 8ਵਾਂ ਮਹੀਨਾ ਪੂਰਾ ਹੋ ਗਿਆ ਮੈਨੂੰ ਰੋਟੀ ਬਾਹਰੋਂ ਖਾਂਦੇ ਨੂੰ, ਘਰ ਦੀ ਕਿਤੇ ਕਿਤੇ ਖਾਣੀ।
ਜਿੱਦਾਂ ਆਮ ਬੰਦੇ ਨੂੰ ਸਵੇਰੇ ਬ੍ਰੇਕਫਾਸਟ, ਲੰਚ, ਡਿਨਰ ਕਰਨਾ ਹੁੰਦਾ, ਏਦਾਂ ਤੁਸੀਂ ਗਾਲਾਂ ਸੁਣਦੇ ਹੀ ਸੁਣਦੇ ਹੋ ਘਰੇ?
ਸਭ ਤੋਂ ਪਹਿਲਾਂ ਉਹ ਕਹਿਣਾ ਮਾਤਾ ਸਟੀਲ ਵਾਲੇ ਗਲਾਸ 'ਚ ਨਹੀਂ ਪਾਉਣੀ ਚਾਹ, ਚਾਹ ਪਾਉਣੀ ਕੱਪ ਵਾਲੇ 'ਚ, ਜਿੱਥੇ ਸਨੈਪ ਪਾਉਣੀ ਪਹਿਲਾਂ ਮਾਝੇ ਵਾਲਿਆਂ ਨੇ, ਭਾਵੇਂ ਖਾਣਾ ਕੁਝ ਨਹੀਂ ਆ, ਭਾਵੇਂ ਕੁਝ ਨਹੀਂ ਆ, ਸਨੈਪ ਪਹਿਲਾਂ ਪੈਣੀ ਕੱਚ ਵਾਲੇ ਭਾਂਡੇ 'ਚ, ਸਟੋਰੀ ਪੈਣੀ ਕੱਪ 'ਚ, ਪੱਕਾ ਪੱਕਾ।
ਹਾਂ ਹਾਂ, ਪੱਕਾ।
ਆਲਾ ਵੀਰੇ ਦੱਸ ਕੀ ਨਾਲ ਹੁੰਦਾ ਵਾ।
Snapchat ਤੇ ਸਟੋਰੀਆਂ।
Snapchat ਤੇ
ਕਾਲਾ ਮਾਲ ਦੱਸ ਦੇ,
Snapchat ਪੱਕਾ।
ਪੱਕਾ ਪੱਕਾ ਪੱਕਾ।
ਕਾਲਾ ਮਾਲ ਦੇ ਨਾਲ ਦੱਸ।
ਉਹਨੇ ਘਰ ਦੇ ਵਿੱਚ ਗਲਾਸ ਘੱਟ ਹੋਣਗੇ, ਕੱਪ ਜ਼ਿਆਦੇ ਹੋਣਗੇ। ਵੰਨ ਸਵੰਨੇ ਕੱਪ ਮਿਲਣਗੇ ਤੁਹਾਨੂੰ, ਵੰਨ ਸਵੰਨੇ, ਹਰ ਰੰਗ ਦਾ ਕੱਪ ਲੈ ਕੇ ਰੱਖਿਆ ਵਾ। ਜਦੋਂ ਦੀ ਹੋਸ਼ ਸਾਂਭੀ ਮਾਝੇ ਵਾਲਿਆਂ ਨੇ, ਝੂਠ ਨਹੀਂ ਮਾਰਦੇ ਬਾਈ।
ਅੱਛਾ ਜੀ। ਹਾਂ, ਮਾਝੇ ਵਾਲੇ ਹੁੰਦੇ ਕਿੱਦਾਂ? ਜੇ ਕਿਤੇ ਲੜਾਈ ਪੈ ਜੇ, ਮਾਝੇ ਵਾਲੇ ਆਉਂਦੇ ਫਿਰ ਭੱਜੇ?
ਮਾਝੇ ਵਾਲਾ ਕਹਿੰਦਾ ਵੀ 10 ਮਿੰਟ ਗੱਲਾਂ 'ਚ ਲਾ ਕੇ ਰੱਖ ਬਸ, ਜੇ ਦੂਰ ਬੈਠੇ ਅਸੀਂ ਪਹੁੰਚ ਗਏ ਆ।
ਅਸੀਂ ਪਹੁੰਚ ਗਏ। ਹਾਂ।
ਜੇ ਕਿ ਕੁੜੀ ਦਾ ਗੱਲ ਹੈ, ਕੋਈ ਯਾਰ ਦੋਸਤ ਨੇ ਕਹਿਣਾ, ਕੋਈ ਮਤਲਬ ਕਿ ਇਹਦੀ ਸਿਸਟਰ ਨੂੰ ਛੇੜਿਆ, ਉਹਨੂੰ ਕਹਿਣਾ ਬਸ ਤੂੰ ਨਾਲ ਗੱਲਾਂ ਕਰੀ ਜਾ, ਕਰੀ ਜਾ, ਕਰੀ ਜਾ, ਤੈਨੂੰ ਰਾਹ 'ਚ ਮਿਲਾਂਗੇ, ਤੈਨੂੰ ਰਾਹ 'ਚ ਮਿਲਾਂਗੇ, ਉਹਦੀ ਭਾਜੀ ਮੋੜ ਕੇ ਜਾਵਾਂਗੇ। ਹਾਂ ਵੀ ਤੂੰ ਆਹ ਗਲਤੀ ਕੀਤੀ, ਤੂੰ ਆਹ ਗਲਤੀ ਤੈਨੂੰ ਸਜ਼ਾ ਦਿੱਤੀ ਹੈ।
ਅੱਛਾ। ਗੇੜੀ ਰੂਟ ਦੇ ਉੱਤੇ ਫਿਰ ਕੀ ਕਰਦੇ ਨੇ ਮਾਝੇ ਵਾਲੇ?
ਮਾਝੇ ਵਾਲੇ ਕਦੀ ਐ ਨੂੰ ਆਹ ਚਾਰ ਰੋਂਡੀਆਂ ਪੱਕੀਆਂ, ਇਹ ਤੋਂ ਯੂਟੀ ਬਾਹਰ ਚਲੇ ਗਏ, ਉਹ ਪਜੀਰੀਆ ਮਾਰਕੀਟ ਹੋ ਗਏ, ਪਜੀਰੀਆ ਮਾਰਕੀਟ ਫਿਰ ਮੇਨ ਤੇ ਚੜ੍ਹ ਗਏ।
ਹਾਂ। ਅੱਜ ਮਾਰਕੀਟ ਖਾਲੀ ਪਈ ਹੈ।
ਅੱਜ ਮਾਰਕੀਟ ਤਾਂ ਥੋੜ੍ਹੇ ਨਾ ਚੁੱਕਦੀਆਂ, ਰੇਹੜੀਆਂ ਰੋੜੀਆਂ ਚੁੱਕਦੀਆਂ, ਇਹ ਥੋੜ੍ਹਾ ਗੰਦਗੀ ਗੁੰਦਗੀ ਬੜਾ ਪਾਉਂਦੇ ਆ।
ਅੱਛਾ।
ਵੀ ਚਲੋ ਮੰਨਦੇ ਆ ਵੀ ਕਿਸੇ ਦੀ ਰੈਪੂਟੇਸ਼ਨ ਖਰਾਬ ਹੁੰਦੀ ਸਾਹਮਣੇ ਮਾਰਕੀਟ ਦੀ, ਥੋੜ੍ਹਾ ਸਫਾਈ ਸਫੂਈ ਰੱਖਣਾ ਚਾਹੀਦਾ ਇਹਨਾਂ ਨੂੰ ਵੀ ਕੋਈ ਕਿਸੇ ਨੂੰ ਕੁਛ ਕਹੂਗਾ ਨਹੀਂ, ਕੋਈ ਲਾਗੇ ਖਾਣਾ ਪੀਣਾ, ਲਾਗੇ ਬਹਿਣਾ।
ਹੂੰ। ਹੂੰ। ਪੜ੍ਹਦੇ ਕਿੱਥੇ ਜੇ?
ਇਹ ਹੋ ਗਈ ਆਪਣੀ ਸਟੱਡੀ ਹੋ ਗਈ ਸਰ, ਆਪਣੀ ਸਟੱਡੀ ਹੋ ਗਈ।
ਸਟੱਡੀ ਹੋ ਗਈ। ਕੰਮ ਕੀ ਕਰਦੇ ਜੇ ਹੁਣ?
ਕੰਮ ਮੇਰਾ ਮਕੈਨੀਕਲ ਦਾ ਸਰ, ਗੱਡੀਆਂ ਦਾ।
ਤੁਸੀਂ ਕੀ ਕਰਦੇ ਜੇ?
ਹਾਂਜੀ ਸਰ, ਪੱਗਾਂ ਬੰਨੀ ਨੇ ਤੁਹਾਨੂੰ ਦੱਸਿਆ ਵੀ ਆ, ਤੇ ਸਟੱਡੀ ਕਰਦੇ ਆ ਨਾਲ ਖਾਲਸਾ ਕਾਲਜ 'ਚ, ਬੀਏ ਕਰਦੇ ਮਿਊਜ਼ਿਕ 'ਚ।
ਅੱਛਾ, ਖਾਲਸਾ ਕਾਲਜ ਪੜ੍ਹਦੇ ਜੇ।
ਹਾਂਜੀ ਹਾਂਜੀ।
ਮੈਂ ਖਾਲਸਾ ਕਾਲਜ ਦੀਆਂ ਖਾਸੀਅਤਾਂ ਦੱਸੋ ਪਹਿਲਾਂ ਤਾਂ, ਫਿਰ ਮੈਂ ਅੱਗੇ ਵੀ ਥੋੜਾ ਜਿਹਾ ਵੜੂੰਗਾ।
ਖਾਲਸਾ ਕਾਲਜ ਦੀਆਂ ਖਾਸੀਅਤ ਤੇ ਇਹੀ ਆ, ਉਹ ਰੋਂਡੀ ਮਾਰਦੇ ਯਾਰ ਸਰ ਮੁੰਡੇ ਦੇ।
ਹਾਂ।
ਉੱਦਾਂ ਦੇ ਕੋਈ ਮੈਂ ਪੜਦਾ ਪੁੜਦਾ ਕੋਈ ਘੱਟ ਹੀ ਆ ਯਾਰਾ, ਜ਼ਿਆਦਾ ਰੋਂਡੀ ਰੱਖਦਾ ਉੱਥੇ ਬੰਦਾ ਹਰ ਕੋਈ।
ਅੱਛਾ। ਨਹੀਂ,
ਕਈ ਲੋਕੀ ਪੜ੍ਹਦੇ ਵੀ ਨਹੀਂ ਤਦੇ ਵੀ ਉੱਥੇ ਰੋਂਡੀ ਮਾਰਨ ਆ ਜਾਂਦੇ ਨੇ ਉੱਦਾਂ ਹੀ।
ਇੱਕ ਨਿਰਵੈਰ ਪੰਨੂ ਪਟਿਆਲੇ ਦਾ ਇੱਕ ਕਲਾਕਾਰ ਆ, ਜਾਣਦੇ ਜੇ?
ਹਾਂਜੀ ਸਰ, ਜਾਣਦੇ ਨਿਰਵੈਰ ਪੰਨੂ ਨੂੰ ਪਰ।
ਹਾਂ, ਉਹਦੀਆਂ ਅੱਖਾਂ ਇੱਕ ਗਾਣਾ ਹੈ ਹਜੇ ਤਾਂ ਅੱਖਾਂ ਨਜ਼ਰਾਂ ਹੀ ਮਿਲੀਆਂ ਨੇ।
ਹਾਂਜੀ ਹਾਂਜੀ।
ਮਿਲੀਆਂ ਫਿਰ ਨਜ਼ਰਾਂ?
ਨਜ਼ਰਾਂ ਇਦਾਂ ਹੀ ਆ, ਰੱਬ ਦੀ ਕਿਰਪਾ ਨਾਲ ਹੌਲੀ ਹੌਲੀ।
ਸਿੰਗਲ ਜਗ੍ਹਾ ਡਬਲ ਆ ਬਾਈ?
ਇਹ ਡਬਲ ਹੈ ਬਾਈ, ਇਹ ਥੋੜ੍ਹੇ ਸਪੀਡ ਘੱਟ ਦਿੰਦਾ ਵਾ, ਬਾਕੀ ਆਸ਼ਕੀ ਫੁੱਲ ਹੈ, ਆਸ਼ਕੀ ਦੇ ਨਾਲ ਹੀ ਕੀਤੀ ਨਹੀਂ ਇਹਨੇ ਅੱਜ ਤੱਕ।
ਤੁਸੀਂ ਦੱਸੋ, ਸਿੰਗਲ ਬਾਈ ਜਾਂ ਡਬਲ?
ਨਹੀਂ ਬਾਈ, ਡਬਲ ਹੀ ਆ ਸਾਡੇ ਬਾਈ, ਵੈਸੇ ਸਿੰਗਲ ਕੋਈ ਰਹਿ ਹੀ ਨਹੀਂ ਸਕਦਾ, ਤੇ ਜੇ ਸਾਡੀ ਹੈਗੀ ਆ ਤੇ ਅਸੀਂ ਇੰਨੇ ਕਹਿਣਾ ਭਾਬੀ ਨੂੰ ਕਹਿ ਕੇ ਕਰਾ ਦੇ ਯਾਰ, ਫਿਰ ਇੱਕ ਕੰਮ ਹੀ ਏਦਾਂ ਭਾਬੀ ਨੂੰ ਕਹਿ ਕੇ ਕਰਾਏ ਦੀ।
ਕਰਾ ਦੇ ਜੀ ਜੇ।
ਹਾਂਜੀ।
ਕਿੰਨਾ ਕੁ ਪਿਆਰ ਕਰਦੇ ਜੇ ਫਿਰ ਭਾਬੀ ਨੂੰ?
ਮੈਂ ਨਾ ਪੂਰਾ ਪੂਰਾ ਕੇ ਭਾਬੀ ਨਾਲ, ਭਾਬੀ ਜਾਨ ਹੈ ਆਪਣੀ।
ਜਾਣ ਆਪਣੇ ਇੱਧਰ ਕਹਿ ਦੋ ਇੱਕ ਵਾਰ।
ਨਹੀਂ, ਭਾਬੀ ਆਪਣੀ ਜਾਨ ਹੈ ਆਪਣੀ।
ਹੈਂ, ਤੁਸੀਂ ਵਿਆਹ ਫਿਰ ਕਦੋਂ ਕਰਾਉਂਦੇ ਜੇ?
ਵਿਆਹ ਇਦਾਂ ਹੀ ਆ, ਜਦੋਂ ਕੰਮਕਾਰ ਪੂਰਾ ਸੈੱਟ ਹੋ ਗਿਆ, ਪਤਾ ਲੱਗ ਗਿਆ ਘਰਦਿਆਂ ਨੂੰ ਤੇ ਸਿਸਟਮ ਬਣ ਕੇ ਹਾਂ ਵਿਆਹ ਜੋਗੇ ਹੋ ਗਏ ਆ, ਫਿਰ ਆਪੇ ਘਰਦਿਆਂ ਨੇ ਕਹਿਣਾ ਕਰੋ ਕਰਾ ਲਓ, ਫਿਰ ਆਪਾਂ ਵੀ ਹਾਮੀ।
ਅੱਛਾ।
ਆਊਟਰੇਟ ਗੇੜੀ Punjabi Daak ਤੇ ਸਾਰੇ ਦੇਖੋ ਮੇਰੇ ਵੀਰ ਭਰਾ, ਇਸ ਚੈਨਲ ਨੂੰ ਫੋਲੋ ਕਰੋ ਮੇਰੇ ਵੀਰ।
Punjabi Daak ਤੇ ਸਾਰੇ ਦੇਖੋ। ਵਿਦ ਅਜੇ ਬਿੱਲਾ।
ਵਿਦ ਅਜੇ ਬਿੱਲਾ, ਵਿਦ ਅਜੇ ਬਿੱਲਾ ਭਰਾ ਦਾ ਨਾਂ ਜੇ, ਫੋਲੋ ਵੀਰ ਕਰਨਾ ਪੂਰਾ ਕਰੋ, ਸਪੋਰਟ ਦਿਓ ਭਰਾ ਨੂੰ।
ਬਿੱਲਾ ਮੇਰਾ ਨਾਮ ਜੇ।
ਬਹੁਤ ਵਧੀਆ ਸਪੀਚ ਲਈ ਵੀਰ ਨੇ ਆਪਣੇ ਨਾਲ, ਪੂਰਾ ਇੰਜੋਏ ਕੀਤਾ, ਫੁੱਲ ਕੀਤਾ।
ਅੱਛਾ। ਕੋਈ ਹੋਰ ਬੋਲਣਾ ਜੇ ਤਾਂ ਦਿਲ ਦੀ ਇੱਛਾ ਬਾਹਰ ਕੱਢਣੀ ਕੋਈ ਬੋਲ ਦੋ ਅੱਜ।
ਦਿਲ ਦੀ ਇੱਛਾ ਸਾਰਾ ਆਪਣੀ ਕੋਈ ਨਹੀਂ ਹੈ, ਨਜ਼ਾਰੇ ਲੈਂਦੇ ਬੈਠੇ ਆ। 10 ਵੱਜ ਗਏ, ਸਵੇਰ ਤੋਂ ਨਿਕਲੇ, 9:30 ਵਜੇ ਦੇ ਘਰੋਂ ਨਿਕਲੇ ਆ। ਸਿਰਫ ਕੱਪੜੇ ਚੇਂਜ ਕੀਤੇ, ਆਣ ਕੇ ਪਜਾਮਾ ਟੀ-ਸ਼ਰਟ ਪਾ ਲਿਆ ਬਸ।
ਹੋਰ ਆਪਣੇ ਦਿਲ ਦੀ ਇੱਛਾ ਕੋਈ ਨਹੀਂ ਹੈ, ਬਸ ਇੰਜੋਏ ਫੁੱਲ ਕਰਦੇ।
ਤੇ ਸਿੱਖੀ ਵੀ ਬਹੁਤ ਸੋਹਣੀ ਸਾਂਭ ਕੇ ਰੱਖੀ, ਵਧੀਆ ਲੱਗਿਆ।
ਹਾਂਜੀ ਹਾਂਜੀ, ਸਿੱਖੀ ਪਹਿਲੇ ਮਾੜੇ ਕੰਮ 'ਚ ਬੈਠੇ ਆ, ਬਾਕੀ ਜੋ ਜੋ ਬੰਦਾ ਸਿਆਣਾ ਬਣਦਾ ਉਹ ਵੇਂਹਦਾ ਵੀ ਹਾਂ ਵੀ ਹੁਣ ਪਿਛੋਕੜ ਛੱਡ ਦਈਏ, ਗਾਂਹ ਦੇਖੀਏ, ਬਸ ਇਹ ਹੁੰਦਾ।
ਹਾਂ,
ਪਹਿਲਾਂ ਬਹੁਤ ਪੁੱਠੇ ਕੰਮ ਕੀਤੇ ਆ, ਐਵੇਂ ਕਹਿਣਾ ਸੱਚੇ ਨਾਲੋਂ ਕੀ ਕਹਿਣਾ, ਪਹਿਲਾਂ ਸਾਰੇ ਕੰਮ ਕਰ ਛੱਡੇ ਆ, ਜੋ ਲੂਟ ਪਟੰਗ ਸਭ ਕੁਝ ਵੇਖਿਆ ਆਪਾਂ।
ਮੈਨੂੰ ਤੁਹਾਡੀ ਉਹ ਵੀ ਗੱਲ ਬੜੀ ਵਧੀਆ ਲੱਗੀ, ਪਿੱਛੇ ਮੈਂ ਗੱਲ ਕਰਨ ਡਿਆ, ਸਾਰੇ ਕਹੀ ਜਾਂਦੇ ਗੋਲਡਨ ਟੈਂਪਲ, ਤੁਸੀਂ ਦਰਬਾਰ ਸਾਹਿਬ ਕਿਹਾ, ਬਹੁਤ ਵਧੀਆ ਲੱਗਿਆ ਬਾਈ ਮੈਨੂੰ।
ਹਾਂਜੀ, ਹਰਿਮੰਦਰ ਸਾਹਿਬ ਕਹੀਦਾ ਜ਼ਿਆਦਾ, ਦਰਬਾਰ ਸਾਹਿਬ ਕਹਿੰਦੇ।
ਹਰਿਮੰਦਰ, ਸ੍ਰੀ ਹਰਿਮੰਦਰ ਸਾਹਿਬ
ਇਹੋ ਦੋ ਹੈਗੇ ਵਰਲਡ ਗੋਲਡਨ ਟੈਂਪਲ ਆਣ ਕੇ ਜੋ ਬਾਹਰ ਦੇ ਹੁੰਦੇ ਆ, ਚਲੋ ਬਿਹਾਰੀ ਜੋ ਮਰਜ਼ੀ, ਉਹਨਾਂ ਨਾਲ ਆਪਣੇ ਪੂਰਾ ਫੁੱਲ ਹੈ ਜੀ ਤੁਹਾਡੇ ਸਾਹਮਣੇ ਪੰਜਾਬੀ ਨਾਲ।
ਉਹ ਕਹੀ ਜਾਂਦੇ ਜੇ। ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਪਿਆਰ ਜੇ।
ਯੈਸ ਨੋ ਦੇ ਆਪਾਂ ਵਿੱਚ ਕਿਹਾ ਨਹੀਂ ਕਿ ਵੀ ਨਾ ਆਉਂਦਾ ਨਾ ਜਾਂਦਾ, ਸਿਰਫ ਸਾਡੇ ਕੋਲ ਪੰਜਾਬੀ ਬੰਦਾ ਆਉਂਦਾ ਹੈ ਜੀ।
ਮਿਹਰਬਾਨੀ ਤੁਹਾਡੀ, thank you, thank you.
Thank ਧੰਨਵਾਦ।
ਆਓ ਜੀ, ਅੱਗੇ ਗੱਲਾਂ ਬਾਤਾਂ ਕਰਦਾ ਇਦਾਂ ਪਿਆਰੇ ਪਿਆਰੇ ਬੰਦਿਆਂ ਦੇ ਨਾਲ। ਬਾਈ ਮਾਝੇ ਵਾਲੇ ਮਿਲੇ ਹੋਏ ਨੇ, ਆ ਗਏ ਫਿਰ ਯਾਰ, ਕਹਿੰਦੇ ਮਾਝੇ ਵਾਲੇ ਬਿੱਲੇ ਨੇ ਬੁਲਾਏ ਹੋਏ ਨੇ, ਹੈਂ।
ਬੁਲਾਏ ਹੋਏ ਨੇ, ਬੁਲਾਏ।
ਠੀਕ ਆ, ਆਓ ਜੀ। ਹਾਂਜੀ, ਆ ਗਏ ਆ ਜੀ ਅਸੀਂ ਫਿਰ ਤੋਂ, ਬਾਈ ਮਿਲ ਗਏ ਨੇ। ਬਾਈ ਵੀ ਮੈਨੂੰ ਲੱਗਦਾ ਮਾਝੇ ਤੋਂ ਬਿਲੋਂਗ ਕਰਦੇ ਜੇ ਬਾਈ?
ਹਾਂਜੀ ਹਾਂਜੀ, ਮਾਝੇ ਤੋਂ ਹੀ ਜੀ, ਇੱਥੋਂ ਹੀ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਹੀ ਹੋ ਬਾਈ?
ਹਾਂਜੀ, ਮੇਰਾ ਰਾਹੁਲ ਜੀ।
ਕੀ ਨਾਮ ਜੇ? ਯਾਰ ਬਾਈ ਪੜਿਆ ਲੱਗੇ ਯਾਰ।
ਇਹ ਭਰਾ ਆ ਮੇਰਾ।
ਭਰਾ ਨੇ ਬੁਲਾ ਲਓ ਫਿਰ ਇਹਨਾਂ ਨੂੰ ਅੰਦਰ।
ਹਾਂਜੀ, ਆਇਓ ਇੱਧਰ।
ਇਹ ਕੈਮਰੇ ਤੋਂ ਸ਼ਰਮਾਉਂਦੇ ਨੇ ਹੈ,
ਆਹੋ, ਇਹ ਸ਼ਰਮੀਲੇ ਬੜੇ ਨਾ ਮੁੰਡੇ ਸਾਡੇ।
ਹੋਰ ਆ ਗਿਆ ਮੇਰਾ ਭਾਜੀ ਆਸ਼ੀਸ਼।
ਸ਼ਰਮੀਲੇ। ਕੀ ਨਾਮ ਜੇ ਤੁਹਾਡਾ? ਆਸ਼ੀਸ਼।
ਹਾਂਜੀ,
ਹਾਂਜੀ,
ਇਹ ਸ਼ਹਿਰੀ ਨਾਮ ਚੱਕੀ ਫਿਰਦਾ ਹੈ।
ਸ਼ਾਇਰੀ ਬੋਲਦਾ ਮੈਂ, ਪਰ ਚੇਤਾ ਨਹੀਂ ਆਉਂਦੀ ਹੁਣ।
ਇਹ ਮੁੰਡਾ ਵੀ ਸ਼ਹਿਰੀ ਆ ਤੇ ਹੁਣੇ ਆਇਆ ਚੰਡੀਗੜ੍ਹੋਂ।
ਅੱਛਾ, ਓਕੇ।
ਹਾਂਜੀ,
ਕੀ ਨਾਮ ਬਾਈ ਤੁਹਾਡਾ ਜੀ?
ਦਵਿੰਦਰ।
ਗਵਿੰਦਰ, ਦਵਿੰਦਰ ਬਾਈ, ਗੇੜੀ ਰੂਟ ਦੇ ਉੱਤੇ ਆਏ ਹੋਏ ਜੇ?
ਦਵਿੰਦਰ। ਨਹੀਂ ਨਹੀਂ, ਬਰਗਰ ਲੈਣਾ ਇਹਦੇ ਖਾਣੇ ਦੇ।
ਅੱਛਾ, ਨਾ ਖਾਂਦੇ ਆ ਤੁਹਾਡੇ ਨਾਲ ਕੋਈ ਨਾ ਗੱਲਾਂ ਬਾਤਾਂ ਕਰ ਲਈਏ। ਪਹਿਲਾਂ ਤੇ ਅੰਮ੍ਰਿਤਸਰ ਦੀਆਂ ਸ਼ਹਿਰ ਦੀਆਂ ਪੰਜ ਖਾਸੀਅਤਾਂ।
ਹਾਂਜੀ, ਖਾਣ ਪੀਣ ਘੈਂਟ ਆ।
ਇੱਕ,
ਹਾਂਜੀ, ਇੱਕ ਬੰਦੇ ਬੜੇ ਘੈਂਟ ਆ।
ਬੰਦੇ ਘੈਂਟ। ਦੋ,
ਹਾਂਜੀ, ਹੋਰ ਹਾਂ, ਰੌਣਕ ਮੇਲਾ ਤੁਹਾਨੂੰ ਪਤਾ ਹੀ ਆ, ਅੱਜ
ਰੌਣਕ ਮੇਲਾ ਵਧੀਆ ਵਾ।
ਹਾਂ, ਅੱਛਾ,
ਖਾਲੀ ਆ ਉਦਾਂ, ਨਹੀਂ ਤਾਂ ਤੁਹਾਨੂੰ ਪਤਾ ਪੂਰਾ ਰੌਣਕ ਮੇਲਾ ਹੁੰਦਾ।
ਓਕੇ ਜੀ।
ਹਾਂਜੀ, ਹੋਰ ਲਾ ਲਓ ਬੰਦੇ ਆਪਣੇ ਦਿਲਦਾਰ ਆ, ਸਾਰੇ ਘੁੰਮਣ ਫਿਰਨ ਵਾਲੇ ਆ।
ਤਿੰਨ, ਅੱਛਾ,
ਪੰਜਵੀਂ ਲੋਹੜੀ ਲਾ ਲਓ, ਲੋਹੜੀ ਲਾ ਲਓ ਪੰਜਵੀਂ।
ਆਹੋ,
ਪੰਜਵੀਂ ਲੋਹੜੀ ਲਾ ਲੈਂਦੇ ਆ। ਕਿੱਥੇ ਪੜ੍ਹਦੇ ਜੇ ਸਾਰੇ?
ਪੜਨ ਵਾਲਾ ਤੇ ਹੈ ਨਹੀਂ ਹੁਣ ਕੋਈ।
ਪੜ੍ਹ ਚੁੱਕੇ ਭਾਜੀ,
ਪੜ੍ਹ ਲਏ?
ਹਾਂ
ਪੜ੍ਹ ਚੁੱਕੇ।
ਜਿੰਨਾ ਪੜ੍ਹਨਾ ਸੀ ਪੜ੍ਹ ਲਿਆ ਹੈ?
ਹਾਂਜੀ ਹਾਂਜੀ, 12
ਕਿੰਨਾ ਕਿੰਨਾ ਕੁ ਪੜ੍ਹ ਲਏ? ਆਏ ਸਵੇਰੇ 9 ਵਜੇ ਤੋਂ ਸ਼ਾਮ ਦੇ ਕਿੰਨੇ ਵਜੇ ਤੱਕ ਪੜ੍ਹ ਲਏ?
ਬਾਅਦ 1:30 ਵਜੇ ਤੱਕ।
1:30 ਵਜੇ। ਬਾਅਦ ਚ ਪੜ੍ਹਿਆ ਨਹੀਂ ਗਿਆ?
ਜਿੰਨੇ ਵਜੇ ਤੱਕ ਪੜਿਆ ਜਾਵੇ।
ਬਾਅਦ ਚ ਪੜ੍ਹਿਆ ਨਹੀਂ ਗਿਆ।
ਬਸ ਏਦਾਂ ਹੀ ਫਿਰ, ਜਿਹੜੇ ਨਾਲ ਪੜ੍ਹੇ ਆ ਨਾਲ ਹੀ ਆ।
ਅੱਛਾ, ਤੁਸੀਂ ਤਾਂ ਮੈਨੂੰ ਥੋੜੇ ਏਜਡ ਲੱਗਦੇ ਹੋ, ਬਾਈ ਨਵਾਂ
ਉਹ ਭਰਾਵਾ, ਮੈਂ ਸਾਰਿਆਂ ਤੋਂ ਛੋਟਾ ਹਾਂ।
ਇੱਕੋ ਉਮਰ, ਸਾਰੀ ਇੱਕੋ ਉਮਰ ਆ।
ਹੈ?
ਆਹੋ, ਆਹ ਮੇਰੇ ਤੋਂ 4 ਸਾਲ ਵੱਡਾ।
ਬਾਈ ਸਭ ਤੋਂ ਛੋਟਾ ਜੇ ਹੈ ਬਾਈ ਜੀ? ਯਾਰ ਇਹ ਛੋਟਾ ਜਿਹਾ ਲੱਗਣ ਡਿਆ ਮੈਨੂੰ ਬਾਈ।
ਇਹ ਆਪਣੇ ਤਾਏ ਦਾ ਮੁੰਡਾ ਆ।
ਅੱਛਾ, ਵੱਡਾ ਭਾਈ, ਵੱਡੇ ਭਾਈ ਨਾਲ ਕਿੰਨਾ ਕੁ ਪਿਆਰ ਹੈ?
ਹਾਂ, ਵਾਧੂ
ਕਰਦੇ ਜੇ ਵੱਡੇ ਭਾਈ?
ਲੈ ਪੂਰਾ
ਪੈਸਿਆਂ ਦੀ ਲੋੜ ਪੈ ਜਾਏ ਫਿਰ ਕਰਦੇ ਫੋਨ ਇਹਨਾਂ ਨੂੰ?
ਸਾਰਿਆਂ ਨੂੰ ਕਰੀਦਾ
ਜਿਹੜਾ ਦੇ ਦੇ।
ਤੇ ਹੋਰ
ਅੱਛਾ ਬਈ, ਜਦੋਂ ਕੋਈ ਯਾਰ ਦੋਸਤ ਪੈਸੇ ਨਹੀਂ ਮੋੜਦਾ ਫਿਰ ਕਿੰਨਾ ਗੁੱਸਾ ਚੜਦਾ ਜੀ?
ਨਾ ਚੜਦਾ ਹੀ ਨਹੀਂ ਯਾਰ, ਇਦਾਂ ਦੇ ਹੈਗੇ ਨੇ ਆਪਣੇ ਬੰਦੇ ਤੇ।
ਅੱਛਾ, ਤੁਸੀਂ ਤੇ ਨਹੀਂ ਦੇਣੇ ਕਿਸੇ ਦੇ ਤਾਂ ਤੇ ਨਹੀਂ ਕਹਿਣ ਡੇ?
ਨਾ ਨਾ, ਆਪਾਂ ਨਹੀਂ ਦੇਣੇ ਕਿਸੇ ਦੇ।
ਅੱਛਾ,
ਆ ਰਲ ਮਿਲ ਕੇ ਨਿਆਰੇ ਲਈਦੇ ਆ।
ਅੱਛਾ, ਕੰਮ ਕੀ ਕਰਦੇ ਹੋ ਜੀ ਬਾਈ?
ਹਾਂ ਹਾਂਜੀ, ਹਾਲੇ ਤੱਕ ਤੇ ਵਿਹਲੇ ਹੀ ਜੇ।
ਕੰਮ ਵਿਹਲੇ ਤੁਸੀਂ ਬਾਈ?
ਲੱਭਣ ਆ ਭਾਈ, ਮੈਂ ਵੀ ਕੰਮ ਹੀ ਲੱਭਣ।
ਤੁਸੀਂ ਜੀ?
ਇਦਾਂ ਹੀ ਆ, ਜਿਹੜਾ ਮਿਲ ਜੇ ਕਰ ਲਈਦਾ ਹੈ।
ਇੱਕ ਉਹ ਆਪਣਾ ਭਰਾ ਆ ਦਮਨ,
ਅੱਛਾ, ਬੁਲਾ ਲਓ ਫਿਰ ਉਹਨਾਂ ਨੂੰ ਵੀ।
ਆਇਓ ਦਮਨ ਜੀ।
ਦਮਨ ਜੀ ਨਾਲ ਵੀ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਬਾਈ ਸਨੈਪ ਬਣਾਈ ਜਾਂਦੇ ਨੇ। ਬਾਈ ਚੰਡੀਗੜ੍ਹੋਂ ਆਏ?
ਹਾਂਜੀ ਭਾਜੀ।
ਚੰਡੀਗੜ੍ਹ ਘੈਂਟ ਹੈਗਾ ਅੰਮ੍ਰਿਤਸਰ?
ਦੋਵੇਂ ਹੀ ਵਧੀਆ ਭਾਜੀ, ਆਪਣੀ ਆਪਣੀ ਜਗ੍ਹਾ ਦੋਵੇਂ ਵਧੀਆ।
ਫਿਰ ਵੀ ਦਿਲ ਕਿੱਥੇ ਲੱਗਦਾ?
ਦਿਲ ਅੰਮ੍ਰਿਤਸਰ ਹੀ ਲੱਗਦਾ ਭਾਜੀ, ਅੰਮ੍ਰਿਤਸਰ ਹੀ ਲੱਗਦਾ।
ਹੈਂ? ਗਾਣਾ ਇੱਕ ਤੁਹਾਡਾ ਕਹਿੰਦਾ ਸ਼ਹਿਰ ਅੰਮ੍ਰਿਤਸਰ ਗੇੜਾ ਵੱਜਦਾ ਕਿਸੇ ਖਾਸ ਵਜ੍ਹਾ ਕਰਕੇ।
ਹਾਂਜੀ, ਖਾਸ ਵਜ੍ਹਾ ਇਹ ਵੀਰ ਭਰਾ ਆਪਣੇ ਨਾਲ ਆ ਇੱਥੇ, ਇੱਥੇ ਜੰਮੇ ਪਲੇ ਆ ਤੁਹਾਨੂੰ ਪਤਾ।
ਅੱਛਾ ਜੀ, ਅੱਛਾ, ਖਾਲਸਾ ਕਾਲਜ ਬੜਾ ਮਸ਼ਹੂਰ ਹੈ ਇੱਕ ਤੁਹਾਡਾ।
ਹਾਂਜੀ, ਖਾਲਸਾ ਕਾਲਜ ਮਸ਼ਹੂਰ ਆ, ਰਣਜੀਤ ਐਵਨਿਊ ਵੀ ਮਸ਼ਹੂਰ ਆ।
ਗੇੜੀਆਂ ਵਾ। ਅੱਛਾ, ਗੇੜੀਆਂ ਵੱਜਦੀਆਂ ਫਿਰ
ਹਾਂਜੀ, ਗੇੜੀਆਂ ਵੀ ਵੱਜਦੀਆਂ ਵਾ, ਪੜਨ ਵਾਲੇ ਪੜ੍ਹਦੇ ਵੀ ਆ।
ਗੇੜੀ ਰੂਟ ਦੇ ਉੱਤੇ? ਬਾਈ ਗੇੜੀ ਰੂਟ ਦੇ ਉੱਤੇ ਸਭ ਤੋਂ ਵੱਡਾ ਕੰਮ ਕੀ ਹੁੰਦਾ?
ਵੱਡਾ ਕੰਮ ਇਦਾਂ ਹੀ ਬਾਹ ਵੀਰਾ ਭਰਾਵਾਂ ਨਾਲ ਬਹੀਦਾ ਵਾ।
ਗੇੜਾ ਦੇਈਦਾ ਜੇ।
ਬਸ।
ਗੇੜੇ ਦੇ ਉੱਤੇ ਕੀ ਦੇਖੀਦਾ ਜੇ?
ਕੁਛ ਨਹੀਂ, ਬਾਹਰ ਰੌਣਕ ਮੇਲੇ।
ਕਿਹੜਾ ਰੌਣਕ ਵੇਲਾ?
ਇਹ ਹੁਣ ਤੁਹਾਨੂੰ ਜ਼ਿਆਦਾ ਪਤਾ ਹੋਣਾ ਵਾ ਤੇ
ਅਸੀਂ ਤਾਂ ਕਰਕੇ ਤੁਹਾਨੂੰ ਦਮਨ ਆ ਜਾਓ ਵੀਰੇ।
ਦਮਨ ਨੂੰ ਤੇ ਬੁਲਾ ਲਓ ਯਾਰ। ਦਮਨ
ਦਮਨ ਯਾਰ, ਤੁਹਾਡੀ ਮੰਗ ਬੜੀ ਭਰਪੂਰ ਹੋਣ ਦੀ ਜੇ।
ਆਇਆ ਭਰਾਵਾ।
ਮੈਂ ਕਿਹਾ ਬਾਬਾ ਜੀ ਕਰ ਲਿਆ ਤੁਸੀਂ ਰੌਲਾ ਰੱਪਾ, ਮੈਂ ਤਾਂ ਆ ਗਿਆ। ਹਾਂਜੀ ਬਾਬਾ ਜੀ ਤਾਂ ਦਮਨ ਹੀ ਕਹਿੰਦੇ ਮੈਨੂੰ।
ਕੀ ਨਾਮ ਆ ਜੀ? ਦਮਨ ਹੀ ਕਹਿੰਦੇ ਜੇ। ਦਮਨ ਅੱਖ ਚੱਕ ਕੇ ਬੜੀ ਗੱਲ ਕਰਦਾ ਏ।
ਬਾਬਾ ਜੀ ਵਿਖਣ ਨਹੀਂ ਦਿਆ, ਪਰਛਾਵਾਂ ਕੰਮ ਬੜਾ ਤੁਰਿਆ।
ਚਿੱਟਾ ਬੜਾ ਕੀਤਾ ਹੋਇਆ ਤੁਹਾਨੂੰ ਬਾਈ।
ਬਾਬਾ ਜੀ ਚਾਨਣ ਕੀਤਾ ਬਾਬਾ ਜੀ ਤੁਸੀਂ।
ਕੀ ਪੜ੍ਹਦੇ ਜੇ ਬਾਈ?
ਮੈਂ ਬਾਬਾ BA ਕਰਨੇ ਆ ਕਾਲਜ, ਕਾਲਜ ਕਰਦੇ ਆ, ਖਾਲਸਾ ਕਾਲਜ।
BA ਕਰਨ ਦੇ ਜੇ? ਕਿੱਥੇ ਕਰਨ ਦੇ ਜੇ? ਹੈਂ, ਕਿਹੜੇ ਕਾਲਜ? ਖਾਲਸਾ ਕਾਲਜ ਚ ਕਿਹੜਾ ਸਰ ਮੈਡਮ ਘੈਂਟ ਲੱਗਦਾ ਜੀ?
ਬੁੱਢੀ ਕਹਿਣ ਲੱਗਦੀ ਬਾਬਾ ਜੀ, ਸਰਾਂ ਸਰਾਂ ਦਾ ਧਿਆਨ ਘੱਟ ਹੀ ਦੇਈਦਾ।
ਅੱਛਾ,
ਨਾਲ ਪੜ੍ਹਦੀ ਕੁੜੀ ਪੂਜਾ, ਬਾਬਾ ਦੇ ਫੈਨ ਹੋਏ ਹੋਏ ਆ।
ਹੈ ਪੂਜਾ ਨਹੀਂ ਕਿਵੇਂ ਆ?
ਪੂਜਾ ਵਧੀਆ ਕਹਿੰਦੀ ਹੁਣੇ ਮਿਲਣ ਆਈ ਸੀ, ਉਹਦੇ ਕਰਕੇ ਤੁਰੇ ਫਿਰਦੇ। ਮੈਂ ਰੌਂਡੀ ਰਾਂਡੀ ਲਾ ਲਈਏ, ਬਰਗਰ ਬੁਰਗਰ ਲਿਆ ਵਾ ਉਹ ਖਾਈਏ।
ਅੱਛਾ, ਨਾ ਖਾਂਦੇ ਜੇ, ਪਹਿਲਾਂ ਗੱਲਾਂ ਬਾਤਾਂ ਮੈਂ ਕਿਹਾ ਕਰ ਲਈਏ ਬਾਈ।
ਬਾ ਗੱਲਾਂ ਬਾਤਾਂ ਮਾਰ, ਗਰਮੀ ਬੜੀ ਬਾਬਾ ਜੀ, ਗੱਲਾਂ ਕੀ ਮਾਰਨੀਆਂ।
ਮੈਂ ਦਮਨ ਮੈਂ ਕਿਹਾ ਕਦੇ ਕਦੇ ਮਿਲਦਾ ਜੇ।
ਜ਼ਰੂਰ ਪਾਸ਼ ਆਓ।
ਕੁੜੀਆਂ ਵੀ ਮੈਨੂੰ ਪਿੱਛੇ ਜੀ ਕਹਿਣ ਡੀਆਂ ਸੀ, ਕਹਿੰਦੇ ਦਮਨ ਨਹੀਂ ਮਿਲਦਾ, ਤੁਸੀਂ ਇੱਕ ਵਾਰ ਚੈਨਲ 'ਤੇ ਬੁਲਾਓ ਉਹਨੂੰ।
ਮੁੰਡੇ ਦਾ ਪਿਆਰ ਦਾ ਨਾਂ ਮਿਰਜ਼ਾ ਕਹਿੰਦੇ ਉਦਾਂ,
ਮੈਂ ਨਾ ਬਾਬਾ ਜੀ
ਹੈ ਜੀ,
ਮੁੰਡੇ ਨੂੰ ਪਿਆਰ ਨਾਲ ਮਿਰਜ਼ਾ ਕਹਿੰਦੇ ਆ, ਮਿਰਜ਼ਾ ਨਾਂ ਆ।
ਕਿਤੇ ਮਿਰਜ਼ਾ ਵੱਢਿਆ ਨਾ ਨਾ ਜਾਵੇ ਅੱਜ ਕੱਲ।
ਆਇਆ ਦਮਨ ਤੇ ਕਿਸੇ ਕਿਸੇ ਨੂੰ ਪਤਾ ਆ।
ਮਿਰਜ਼ਾ ਅੱਜ ਕੱਲ ਵੱਢਿਆ ਨਾ ਨਾ ਜਾਵੇ ਕਿਤੇ।
ਨਹੀਂ ਨਹੀਂ, ਹੁਣ ਨਹੀਂ ਵੱਢਿਆ ਜਾਂਦਾ ਮਿਰਜ਼ਾ।
ਬਰਸਟ ਮਾਰਾਂਗੇ ਸਿਰ 'ਚ, ਵੱਢਿਆ ਕਿੱਥੋਂ ਜਾਣਾ। ਉਹ ਹੋਰ ਹੀ ਜਿਹੜਾ ਵੱਡੇ ਵੱਡੇ ਗਏ ਆ। ਨਾਚੇਗਾ ਤਾਂ ਮੈਂ ਕਿੱਥੇ ਡਾਂਗ ਸੋਟਾ ਦਾ ਹੈਗਾ ਮਾਰਦਾ ਲਾਇਆ ਹੁੰਦਾ ਆ।
ਹੁਣ ਨਹੀਂ ਮਿਰਜ਼ਾ ਦਾ ਉਹਦਾ ਡੱਬ ਨਾ ਲਾਇਆ। ਨਹੀਂ, ਚੰਗਿਆਂ ਕੰਮਾਂ ਵੱਲ ਵੀ ਜਾਣਾ, ਲੜਾਈ ਲੜੂਈ ਨਹੀਂ ਕਰਨੀ ਜੇ।
ਨਹੀਂ ਚਾਹੀਦਾ ਬਾਬਾ ਜੀ, ਮੁੜ ਕੇ ਤਰੀਕਾਂ ਬੜੀਆਂ ਔਖੀਆਂ ਭੁਗਤਣੀਆਂ।
ਅੱਛਾ ਦੱਸੋ ਫਿਰ ਕੋਈ ਅਜਿਹਾ ਕਾਂਡ ਜਿੱਥੇ ਕਲੋਲ ਹੋਈ ਹੋਵੇ, ਲੜਨ ਗਏ ਜੇ ਤੇ ਕਲੋਲ ਹੋ ਗਈ ਬੜੀ ਤਗੜੀ।
ਕਲੋਲ ਰੇੜੀਆਂ ਨੂੰ ਚੱਲਣ ਦੀ ਆ, ਮਾਰਕੀਟ ਬਾਹਰ ਕੱਢੀ ਆ।
ਹਾਂ, ਘਾਟਾ ਬੜਾ ਪੈ ਗਿਆ।
ਇਹ ਤਾਂ ਬੜਾ ਰੋਇਆ ਪਿਆ ਵੀ ਜਨਤਾ ਕਹਿੰਦੀ ਆ ਵੀ ਅੰਦਰ ਲਾਓ, ਵੀ ਰੌਣਕ ਮੇਲੇ ਖਤਮ ਹੋ ਗਏ ਆ।
ਹਾਂ,
ਹੁਣ ਇੱਥੇ ਬੁੱਢੀਆਂ ਵੀ ਘੱਟ ਆਉਂਦੀਆਂ, ਰਿਸਕੀ ਆ ਕੰਮ।
ਦਮਨ ਨੂੰ ਵੀ ਬਹੁਤ ਵੱਡਾ ਘਾਟਾ ਪੈ ਗਿਆ।
ਘਾਟਾ ਪਿਆ ਵੀਰ ਜੀ, ਰੌਂਡੀ ਦਾ ਬਹੁਤ ਘਾਟਾ।
ਇੱਥੇ ਸੱਟ ਲੱਗੀ ਲੱਗਦੀ ਜੇ ਮੈਨੂੰ।
ਦਿਲੋਂ ਬਾਬਾ ਜੀ ਲੱਗੀ ਵੀਰ, ਮੈਂ ਨਾ ਤੁਸੀਂ ਫੀਲ ਕਰਾਤਾ ਇਹ ਬਾਤ ਚੜ੍ਹਦੀ ਕਲਾ ਕਰਾ।
ਹੈਂ, ਦਿਲ ਕਿੰਨੀ ਵਾਰੀ ਟੁੱਟਿਆ ਜੇ?
ਨਹੀਂ ਬਾਬਾ ਜੀ, ਲੈ ਕੇ ਤੁਰੇ ਫਿਰਦੇ ਆ ਜੀ ਵੀ।
ਹੈਗੀ ਐ ਹੇਲੀ?
ਹੁਣ ਵੀ ਰੱਖੀ ਬਾਬਾ ਜੀ, ਜ਼ਿੰਦਗੀ ਦਾ ਯਾਰ ਬੁੱਢੀਆਂ ਨਾ ਦੇ।
ਅੱਛਾ, ਚਲੋ ਨਾ ਨਾ ਤੇ ਨਹੀਂ ਇਹੀ ਪੁੱਛਦੇ ਜੇ।
ਹੋਰ ਤੁਹਾਨੂੰ ਪਤਾ ਕੀ ਤੇ ਰੌਣਕ ਮੇਲਾ। ਨਹੀਂ ਨਾ ਪੁੱਛੇ ਵੀ ਨਾ, ਭੇਦ ਖੋਲ ਮੁੜ ਕੇ ਆਖੋ ਪੂਜਾ ਆ ਜੂਗੀ।
ਕਿਤੇ ਦੂਜੀ ਨਾ ਨਾ ਰੁੱਸ ਜੇ।
ਹਾਂ, ਨਹੀਂ ਚਾਹੀਦਾ ਪਾਤਸ਼ਾਹ।
ਕਿੰਨਾ ਕੁ ਪਿਆਰ ਕਰਦੇ ਜੇ?
ਬਾਬਾ ਜੀ ਦੱਸਿਆ ਨਹੀਂ ਜਾ ਸਕਦਾ ਜੀ, ਦਿਲਾਂ ਵੀ ਕਰਦੇ ਆ। ਮੈਂ ਨਾ ਧੁਰ ਤੱਕ ਤਾਰਾਂ ਹੀ ਜੁੜੀਆਂ ਜੀ, ਤਾਰਾਂ ਜੁੜੀਆਂ ਮੈਂ ਪਾਤਸ਼ਾਹ ਧੁਰ ਤੱਕ।
ਹੈਂ, ਘਰੇ ਫਿਰ ਕੁੱਟ ਕਿੰਨੀ ਕੁ ਪੈਂਦੀ ਹੈ ਜਦੋਂ ਜੇ?
ਘਰੇ ਨਹੀਂ, ਘਰ ਦੇ ਕਹਿੰਦੇ ਨਹੀਂ ਕੋ ਐਵੇਂ ਆਖਿਆ ਮੈਂ ਕੱਦ ਵੱਡੇ ਮਾਰਾ, ਹੱਡ ਛੋਟਾ ਵਾ, ਹੱਥ ਮਾਰਦੀ ਨਹੀਂ ਤਾਂ ਚੱਲ ਸ਼ਰਮ ਨਾ ਕਰ ਲੈਂਦੀ ਮਾਰਾ ਥੋੜਾ ਤਾਂ।
ਹਾਂ,
ਹੋਰ ਤੁਹਾਨੂੰ ਪਤਾ ਕੋਟ ਆਪਾਂ ਬਥੇਰੇ ਲਈਦੇ ਦੇਖਦੇ ਬਣਦੇ ਕੋ।
ਅੱਛਾ। ਗਾਲਾਂ ਯਾਰ ਜਦੋਂ ਘਰੇ ਸ਼ਰਾਰਤਾਂ ਜਿਹੀਆਂ ਕਰਦੇ ਹੁੰਦੇ, ਬਾਪੂ ਆਪਣਾ ਬੜਾ ਕੁੱਟਦਾ ਹੁੰਦਾ, ਘੂਰ ਤੋਂ ਬੜਾ ਡਰ ਲੱਗਦਾ।
ਹਾਂ, ਆ ਵੀ ਰਾਤ ਬੜੇ ਸ਼ੈਂਪਲ ਪੇਸ਼ ਹੋਏ ਵੀਰ ਹੋਣਾ ਨਾਲ।
ਦੱਸੋ ਫਿਰ ਬਾਈ।
ਵਾਹ, ਇਦਾਂ ਹੀ ਹੁਣ ਤੁਹਾਨੂੰ ਵੀ ਪਤਾ ਹੋਣਾ ਵਾ ਘਰਦਿਆਂ ਦੇ ਹਾਲ।
ਇਹ ਸਾਰਾ ਕੁਝ ਸਾਨੂੰ ਹੀ ਪਤਾ, ਸਾਰਾ ਕੁਝ ਐਂ ਕਹੀ ਜਾਂਦੇ, ਤੁਹਾਨੂੰ ਵੀ ਪਤਾ ਜੇ।
ਭੇਦ ਤੁਹਾਨੂੰ ਪਤਾ ਵੀਰ ਜੀ ਨਹੀਂ ਹਾਂ, ਤਾਂ ਕਰਕੇ ਵਿੱਚ ਜੀ ਨਹੀਂ ਰਹਿਣ ਦੋ।
ਭੇਤ ਨਹੀਂ ਖੋਲਣ ਡੇ, ਤੁਸੀਂ ਖੋਲ ਦੋ ਫਿਰ ਭੇਤ, ਤੁਸੀਂ ਖੋਲ ਦੋ ਕੋਈ ਭੇਤ।
ਭੇਦ ਨਹੀਂ ਲਫਾਫਾ ਖੋਲੀਏ, ਮੈਂ ਨਾ ਬਰਗਰ ਠੰਡੇ ਹੋਏ ਨੇ ਬਾਦਸ਼ਾਹ, ਉਹ ਚਲੀਏ
ਤੁਸੀਂ ਇੱਥੇ ਹੀ ਲਿਆਓ ਬਰਗਰ।
ਨਾ। ਬਸ ਕੋਈ ਨਾ ਬਾਬਾ, ਠੀਕ ਹੈ ਬਾਦਸ਼ਾਹ,
ਓਕੇ ਬਾਈ, ਦਮਨ ਦਾ ਆ ਕੇ ਰੌਣਕ ਲਾ ਗਿਆ। ਤੁਸੀਂ ਇਹਨੇ ਬਰਗਰ ਖਾਓ, ਮੈਂ ਗੱਲਾਂ ਬਾਤਾਂ ਕਰ ਲਾਂ।
ਕੋਈ ਚੱਕਰ ਨਹੀਂ, ਜ਼ਰੂਰ ਜਾਣਾ।
ਕਿ ਬਾਈ ਨੂੰ ਇੱਕ ਬਾਈਟ ਬਾਈ ਨੂੰ ਖਵਾਉਣੀ ਹੈ, ਦੂਜੀ ਮੈਂ ਤੁਸੀਂ ਖਾਣੀ ਜੇ।
ਨਹੀਂ ਮੈਂ ਬਰਗਰ ਲੈਣਾ ਵੱਖੋ ਵੱਖਰੇ ਬਾਬਾ ਜੀ, ਤਿੰਨ ਕਰਾਏ ਆ, ਖਾਓ ਫੜੋ ਤੁਸੀਂ, ਕੋਈ ਚੱਕਰ ਹੀ ਨਹੀਂ ਹੈ।
ਹਾਂਜੀ, ਅੱਛਾ, ਆਪਕਾ ਕਿਆ ਨਾਮ
ਇਸ਼ਾਨ।
ਇਸ਼ਾਂਤ।
ਹੈ? ਹਿੰਦੀ ਵਾਲੇ?
ਨਹੀਂ ਨਹੀਂ, ਪੰਜਾਬੀ ਪੰਜਾਬੀ।
ਨਹੀਂ ਜੀ, ਪੰਜਾਬੀ ਵਾਲੇ ਹੀ ਆ ਜੀ।
ਓਏ ਨਹੀਂ, ਸ਼ਕਲਾਂ ਹੀ ਤੁਹਾਡੀਆਂ ਹਿੰਦੀ ਵਾਲੀਆਂ ਲੱਗੀ ਜਾਂਦੀਆਂ ਜੇ।
ਨਹੀਂ, ਸ਼ਕਲੋਂ ਭੋਲੇ ਆ ਬਸ।
ਅੱਛਾ, ਕੀ ਕਰਦੇ ਜੇ ਬਾਈ?
ਹੁਣੇ ਤਾਂ ਪੜ੍ਹਦੇ ਹੀ ਆ।
ਕਿਹੜੀ ਕਲਾਸ ਪੜ੍ਹਦੇ ਯਾਰ ਤੁਸੀਂ?
ਆਪਾਂ 11ਵੀਂ ਚ।
11ਵੀਂ।
ਸਕੂਲੇ?
ਹਾਂਜੀ ਹਾਂਜੀ।
ਸਕੂਲ ਦਾ ਤੁਸੀਂ ਟਾਈਮ ਇੱਥੇ ਵੇਸਟ ਕਰੀ ਜਾਂਦੇ। ਉਹ ਰਾਤ ਆ ਹੁਣ ਤੇ ਨਾ।
ਉਹ ਰਾਤ ਆ, ਸਕੂਲ ਤੇ ਸਵੇਰੇ ਜਾਈਦਾ ਆ, ਰਾਤ ਨੂੰ ਤੇ ਗੇੜੀ ਸ਼ੇੜੀ ਮਾਰੀਦੀ ਆ ਬਸ।
ਹਾਂ,
ਸਕੂਲੇ ਕੁੱਟ ਕਿੰਨੀ ਕੁ ਪੈਂਦੀ ਆ?
ਸਕੂਲੇ ਨਹੀਂ,
ਸਕੂਲੇ ਗੁਰੂਆ ਬੜੀ ਬੰਦੀ ਕੁੱਟ ਖਾਂਦੇ ਹੀ ਆਉਂਦੇ ਆ ਸ਼ੁਰੂਆਤ ਤੋਂ ਹੀ।
10ਵੀਂ ਤੱਕ ਕੁੱਟ ਪਈ ਆ, ਉਸ ਤੋਂ ਬਾਅਦ ਤੇ ਨਜ਼ਾਰੇ ਲੱਗੇ ਆ,
ਅੱਛਾ, ਨਜ਼ਾਰੇ ਹੀ ਲੱਗੇ ਜੇ,
ਹੁਣ ਤਾਂ ਮੈਡਮਾਂ ਵੀ ਕਲਪ ਗਈਆਂ ਕੁੱਟ ਕੁੱਟ ਕੇ, ਪਰ ਆਪਾਂ ਨਹੀਂ ਸੁਧਰੇ।
ਨਜ਼ਾਰੇ ਲੱਗੇ ਆ। ਹੁਣ ਤੇ ਮੈਡਮਾਂ ਵੀ ਕਹਿੰਦੀਆਂ ਆ, ਕਿ ਬੱਸ ਕਰੋ ਹੁਣ ਤੇ ਵੱਡੇ ਹੋ ਗਏ ਜੇ, ਤੁਹਾਨੂੰ ਮਾਰਨ ਲੱਗੇ ਵੀ ਸ਼ਰਮ ਆਉਂਦੀ ਐ, ਪਰ ਚੱਲਦੇ ਨਹੀਂ ਆ।
ਫੇਰ ਕੁੱਟ ਖਾ ਹੀ ਲੈਣੀ ਆ।
ਉਹ ਤਾਂ ਵੀ ਇੱਕ ਅੱਧੀ ਚਪੇੜ ਚਲੋ ਵੱਜ ਹੀ ਜਾਂਦੀ ਦਿਨ 'ਚ। ਜਗ੍ਹਾ ਜੋਤੀ ਵੀ
ਇਕੱਠੇ ਪੜ੍ਹਦੇ ਜੇ?
ਹਾਂਜੀ, ਇਕੱਠੇ ਹੀ ਪੜ੍ਹਦੇ।
ਇਕੱਠੇ ਪੜਦੇ ਆ।
ਇਕੱਠਿਆਂ ਨੇ ਕਲੋਲਾਂ ਕਿੰਨੀਆਂ ਕੀਤੀਆਂ ਸਕੂਲੇ?
ਆਹੋ, ਵਾਧੂ ਕਲੋਲਾ ਕਲੋਲਾ ਤੇ ਰੋਜ਼ ਕਰੀਦੀਆਂ ਆ।
ਫੇਰ ਵੀ
ਕਦੀ ਕਦੀ ਕਿਹੜੇ ਮੁੰਡੇ ਨੂੰ ਚੁੱਕ ਕੇ ਥੱਲੇ ਸੁੱਟਤਾ, ਕਦੀ ਕਿਹੜੇ ਨੂੰ ਥੱਲੇ ਸੁੱਟਤਾ।
ਬਸ ਆ ਸਮਝ ਲਓ ਸਾਡੇ ਦੋਵਾਂ ਤੋਂ ਹੀ ਮੈਡਮਾਂ ਕਲਪੀਆਂ ਜੇ, ਹੋਰ ਭਾਵੇਂ ਸਾਰੀ ਕਲਾਸ ਸਿੱਧੀ ਹੋਵੇ।
ਕੁੜੀਆਂ ਗਾੜੀਆਂ ਦੇ ਚੱਕਰਾਂ 'ਚ ਨਹੀਂ ਹੈਗੇ?
ਉਹ ਨਹੀਂ, ਇਹੋ ਜਿਹੇ ਚੱਕਰਾਂ ਕਦੀ ਪਏ ਨਹੀਂ ਤੇ ਘਰਦਿਆਂ ਨੂੰ ਵਿਸ਼ਵਾਸ ਆ, ਘਰਦਿਆਂ ਤੇ ਵਿਸ਼ਵਾਸ ਨਾ ਤੋੜਨਾ ਫਿਰ ਇਹੋ ਜਿਹੇ ਚੱਕਰ 'ਚ।
ਅੱਛਾ, ਸਾਊ ਮੁੰਡੇ ਜੇ ਤੁਸੀਂ।
ਆਹ ਸਾਊ ਮੁੰਡੇ ਐ।
ਸਾਊ ਕਹਿ ਸਕਦੇ ਹਾਂ ਇੱਕ ਤਰੀਕੇ ਨਾਲ।
ਘਰਦਿਆਂ ਤੋਂ ਕੁੱਟ ਕਿੰਨੀ ਕੁ ਪਈ ਹੈ?
ਘਰਦਿਆਂ ਤੋਂ।
ਘਰਦਿਆਂ ਤੋਂ ਥੋੜੀ ਬਹੁਤੀ ਕੁੱਟ ਪਈ ਆ, ਘਰਦਿਆਂ ਨੂੰ ਪਤਾ ਸਾਡੇ ਮੁੰਡੇ ਚੰਗੇ ਆ ਤੇ ਕੁੱਟ ਕਿਹੜੀ ਗੱਲੋਂ ਪੈਣੀ ਫਿਰ।
ਤੇ ਓਕੇ, ਠੀਕ ਆ ਬਾਈ,
ਹਾਂਜੀ।
ਹਾਂਜੀ ਹਾਂਜੀ।
ਮਿਹਰਬਾਨੀ ਬਾਈ, thank you, thank you, thank you, thank you.
ਆਓ ਜੀ, ਚੱਲਦੇ ਆਪਾਂ ਅੱਗੇ ਗੱਲਾਂ ਬਾਤਾਂ ਕਰਾਂਗੇ। ਬਾਈ ਹੋਰੀ ਇੱਕ ਸ਼ਾਇਰੀ ਰਹਿ ਗਈ ਸੀਗੀ, ਬੜੀ ਉਤਾਵਲੇਪਨ ਦੇ ਨਾਲ ਆਉਂਦੀ ਹੈ, ਸੁਣ ਲਓ ਹੁਣ।
ਜਿਵੇਂ ਕਿ ਬਾਈ ਹੋਰਾਂ ਨੇ ਗੱਲ ਕੀਤੀ ਪੰਜਾਬ ਦੇ ਮੁੱਦਿਆਂ ਦੇ, ਤੇ ਅੱਜ ਕੱਲ੍ਹ ਦਾ ਇੱਕ ਮੁੱਦਾ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਕੁੜੀਆਂ ਦੇ ਮੁੰਡਿਆਂ ਦਾ ਵਧਣ ਦਿਆ ਹੈ, ਕਿ ਜਿਵੇਂ ਮੁੰਡੇ ਵੀ ਕੁੜੀਆਂ ਨੂੰ ਇੱਕ ਇੱਕ ਦਿਨ 'ਚ ਛੱਡ ਦਿੰਦੇ ਨੇ ਤੇ ਕੁੜੀਆਂ ਵੀ ਮੁੰਡਿਆਂ ਨੂੰ ਬਿਲਕੁਲ ਹੀ ਜਿਵੇਂ ਪੈਰਾਂ ਦੀ ਜੁੱਤੀ ਦੇ ਹਿਸਾਬ ਨਾਲ ਸੋਚਦੀਆਂ ਨੇ। ਤੇ ਇਹ ਸ਼ਾਇਰੀ ਥੋੜ੍ਹੀ ਪੁਰਾਣੇ ਟਾਈਮ ਦੀ ਹੈਗੀ, ਜਦੋਂ ਮੁੰਡਾ ਕੁੜੀ ਨੂੰ ਜਿਵੇਂ ਕਰ ਲਓ ਕਿ ਪ੍ਰਪੋਜ਼ ਕਰਦਾ ਹੈ ਤੇ ਕੁੜੀ ਉਹਨੂੰ ਕਹਿੰਦੀ ਹੈ ਕਿ ਮੈਂ ਇਸ਼ਕ ਕਰਨ ਤੋਂ ਨਹੀਂ ਡਰਦੀ, ਮੈਂ ਹੀਰ ਬਣਨ ਤੋਂ ਡਰਦੀ ਹਾਂ। ਤੂੰ ਖੁਦਾ ਦਾ ਦਰਜਾ ਦੇਵੇਂਗਾ ਮੈਨੂੰ, ਮੈਂ ਪੀਰ ਬਣਨ ਤੋਂ ਡਰਦੀ ਹਾਂ। ਭਾਰਤ ਪਾਕਿਸਤਾਨ ਬਣਾਵੀਂ ਜੀ ਸਦਕੇ, ਮੈਂ ਕਸ਼ਮੀਰ ਬਣਨ ਤੋਂ ਡਰਦੀ ਹਾਂ। ਹਵਾ ਧੁੱਪ ਪਾਣੀ ਬੱਦਲ, ਕਿ ਹਵਾ ਧੁੱਪ ਪਾਣੀ ਬੱਦਲ ਬਣ ਜਾਂਗੀ ਜੀ ਸਦਕੇ, ਮੈਂ ਜੰਜੀਰ ਬਣਨ ਤੋਂ ਡਰਦੀ ਹਾਂ, ਮੈਂ ਜੰਜੀਰ ਬਣਨ ਤੋਂ ਡਰਦੀ ਹਾਂ।
ਕਿਆ ਬਾਤ, ਕਿਆ ਬਾਤ। ਸੱਟ ਡੂੰਘੀ ਲੱਗੀ ਲੱਗਦੀ ਜੇ।
ਨਹੀਂ ਜੀ, ਬਸ ਥੋੜ੍ਹਾ ਥੋੜ੍ਹਾ ਸ਼ੌਂਕ ਹੈਗਾ ਸਾਨੂੰ ਵੀ ਸ਼ਾਇਰੀਆਂ ਲਿਖਣ ਦਾ, ਗਾਉਣ ਦਾ, ਥੋੜ੍ਹੀ ਥੋੜ੍ਹੀ ਬਣਾਈ ਦੀ ਆ ਵੀ ਥੋੜ੍ਹੀ।
ਪਿਆਰ ਤਾਂ ਨਹੀਂ ਹੋਇਆ ਕਦੇ?
ਨਹੀਂ ਜੀ, ਪਿਆਰ ਅੱਜ ਕੱਲ੍ਹ ਰਿਹਾ ਹੀ ਨਹੀਂ ਨਾ ਜੀ।
ਅੱਛਾ,
ਜੋ ਪੁਰਾਣੇ ਟਾਈਮ ਦੀ ਗੱਲਬਾਤ ਹੈਗੀ, ਉਹ ਅੱਜ ਕੱਲ੍ਹ ਰਹੀ ਨਹੀਂ ਆ। ਅੱਜ ਕੱਲ੍ਹ ਤੁਸੀਂ ਹੁਣ ਤਾਂ ਚਲੋ ਮਾਰਕੀਟ ਬੰਦ ਆ, ਤੁਸੀਂ ਇਹਨਾਂ ਦਿਨਾਂ 'ਚ ਵੇਖਿਓ, ਇੱਕ ਦਿਨ ਕੁੜੀ ਕੋਈ ਹੋਰ ਮੁੰਡੇ ਨਾਲ ਹੋਏਗੀ, ਇੱਕ ਦਿਨ ਅਗਲਾ ਮੁੰਡਾ ਕੋਈ ਹੋਰ ਕੁੜੀ ਨਾਲ ਹੋਏਗਾ। ਇਹਨੂੰ ਜੀ ਅਸੀਂ ਪਿਆਰ ਨਹੀਂ ਜੀ ਕਹਿ ਸਕਦੇ, ਇਹ ਤਾਂ ਇੱਕ ਤਰੀਕੇ ਨਾਲ ਗੇੜੀਆਂ ਮਾਰਨੀਆਂ ਜਿਵੇਂ ਕਹਿ ਦਿਓ। ਕੋਈ ਕਿਸੇ ਦਿਨ ਕਿਸੇ ਨਾਲ ਫੜਿਆ ਜਾਂਦਾ, ਕੋਈ ਕਿਸੇ ਦਿਨ। ਪਿਆਰ ਹੁੰਦਾ ਜਿਹੜਾ ਕਿ ਸ਼ੁਰੂਆਤ ਤੋਂ ਹੋਵੇ ਤੇ ਅਖੀਰ ਮਰਨ ਤੱਕ ਉਹੀ ਜਾਵੇ, ਉਹਨੂੰ ਹੀ ਪਿਆਰ ਕਹਿ ਸਕਦੇ ਹਾਂ।
ਸੋਚ ਨੂੰ ਤੇ ਤੁਹਾਡੀ ਬੜੀ ਵੱਡੀ ਸਲਾਮ ਆ। ਹੁਣ ਲੇਟ ਬੜੇ ਹੋ ਗਏ ਜੇ, ਜੇ ਆਪਦੇ ਘਰਦਿਆਂ ਨੂੰ ਤੁਸੀਂ ਫੜੇ ਗਏ ਨਾ, ਮੈਂ ਲਾ ਲਓ ਹਿਸਾਬ, ਬੜੀ ਕੁੱਟ ਜੀ ਬੜੀ ਪੈਣੀ ਆ।
ਹਾਂਜੀ। ਨਹੀਂ ਜੀ, ਨਹੀਂ ਜੀ।
ਧੰਨਵਾਦ, ਬਾਏ ਕਰ ਦਿਓ।
ਬਾਏ ਜੀ, ਬਾਏ। ਇਹਨਾਂ ਦਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ Instagram ਤੇ ਇਹਨਾਂ ਨੂੰ ਫੋਲੋ ਕਰਿਓ, D5 network.
Thank you ਜੀ, thank you. ਅੱਜ ਦਾ ਸ਼ੋਅ ਤੁਹਾਨੂੰ ਕਿੱਦਾਂ ਦਾ ਲੱਗਿਆ, ਜਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਘੁੰਮੇ, ਅੰਮ੍ਰਿਤਸਰ ਦੀਆਂ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗਿਆ ਇਹਨਾਂ ਸਾਰਿਆਂ ਦੇ ਨਾਲ ਗੱਲਾਂ ਬਾਤਾਂ ਕਰਕੇ, ਮਾਝੇ ਵਾਲੇ ਮੁੰਡਿਆਂ ਦੇ ਨਾਲ ਮਿਲ ਕੇ, ਤੇ ਹੋਰ ਵੀ ਕਲਚਰ ਬਾਰੇ ਬਹੁਤ ਕੁਝ ਪਤਾ ਲੱਗਿਆ। ਇਸੇ ਤਰ੍ਹਾਂ ਇੱਕ ਨਵਾਂ ਸ਼ੋਅ ਹੋਰ ਲੈ ਕੇ ਆਵਾਂਗੇ ਇੱਥੇ ਹੀ। ਹੋਰ ਕਿੱਥੇ ਅਸੀਂ ਪਹੁੰਚੇ, ਸਾਨੂੰ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਧੰਨਵਾਦ, ਸਤਿ ਸ਼੍ਰੀ ਅਕਾਲ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, thank you.